ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਭਰ ਦੇ ਵਿੱਚ T V eighty-four ਦੇਖ ਰਹੇ ਸਮੂਹ ਦਰਸ਼ਕਾਂ ਨੂੰ ਮੈਂ ਅੱਜ ਦੇ ਇਸ The Fault Lines programme ਦੇ ਵਿੱਚ ਜੀ ਆਇਆਂ ਨੂੰ ਕਹਿਣਾ। ਬੀਤੇ ਕੱਲ ਅਮਰੀਕਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਕਿ ਅਮਰੀਕਾ ਦੀ ਸਟੇਟ ਨਿਊਯਾਰਕ ਦੇ ਵੱਲੋਂ ਉੱਥੋਂ ਦੀ ਅਸੈਂਬਲੀ ਨੇ ਮਤਾ ਪਾਸ ਕੀਤਾ ਸਿੱਖ ਨਸਲਕੁਸ਼ੀ ਬਾਰੇ। ਇਹ ਹੋਰ ਕਈ ਜਿਹੜੀਆਂ ਅਮਰੀਕਾ ਦੀਆਂ ਸਟੇਟਸ ਨੇ, ਉਹਨਾਂ ਦੇ ਵਿੱਚ ਪਹਿਲਾਂ ਇਹੋ ਜਿਹੇ ਮਤੇ ਪਾਸ ਹੋ ਚੁੱਕੇ ਆ, ਕੈਨੇਡਾ ਦੇ ਵਿੱਚ ਵੀ ਇਹ ਮਤੇ ਪਾਸ ਹੋ ਚੁੱਕੇ ਆ, ਤੇ ਹੁਣ ਜਿਹੜੀ ਅਮਰੀਕਾ ਦੀ ਕਾਂਗਰਸ ਆ ਤੇ ਕੈਨੇਡਾ ਦੀ ਪਾਰਲੀਮੈਂਟ ਆ, ਉਹਦੇ ਵਿੱਚ ਵੀ ਜਿਹੜੇ ਸਿੱਖ ਨਸਲਕੁਸ਼ੀ ਦੇ ਮਤੇ ਪਾਸ ਕਰਾਉਣ ਦੇ ਲਈ ਜਿਹੜੀ ਚਾਰਾਜੋਈ ਆ ਉਹ ਕੀਤੀ ਜਾ ਰਹੀ ਹੈ। ਪਰ ਨਿਊਯਾਰਕ ਸਟੇਟ ਦੇ ਵੱਲੋਂ ਇਹ ਮਤਾ ਪਾਸ ਕੀਤਾ ਗਿਆ ਤੇ ਇਸ ਮਤੇ ਨੂੰ ਪਾਸ ਕਰਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾਉਣ ਵਾਲੇ ਨੌਜਵਾਨ ਸਿੱਖ ਆਗੂ ਨਿਊਯਾਰਕ ਤੋਂ Japneet Singh, ਉਹ ਅੱਜ ਸਾਡੇ ਨਾਲ ਇਸ ਗੱਲਬਾਤ ਦੇ ਵਿੱਚ ਸ਼ਾਮਲ ਹੋਣਗੇ ਇਸ ਸ਼ੋਅ ਦੇ ਵਿੱਚ, ਤੇ ਉਹਨਾਂ ਦੇ ਨਾਲ ਅਸੀਂ ਇਸ ਮਤੇ ਬਾਰੇ ਗੱਲਬਾਤ ਕਰਾਂਗੇ। ਤੇ ਨਾਲ ਹੀ ਜਿਹੜੀ ਅਮਰੀਕਾ ਦੇ ਵਿੱਚ, ਕਿਉਂਕਿ Japneet Singh ਜਿਹੜੇ ਹੁਣ ਹੋਣ ਵਾਲੇ ਨਿਊਯਾਰਕ ਜਿਹੜੀ ਸਿਟੀ ਕਾਉਂਸਲ ਆ ਉਹਦੇ ਜਿਹੜੇ ਇਲੈਕਸ਼ਨ ਨੇ ਉਹਦੇ ਵਿੱਚ ਵੀ ਪਾਰਟਿਸਿਪੇਟ ਕਰ ਰਹੇ ਆ, ਕੈਂਡੀਡੇਟ ਨੇ, ਤੇ ਅਮਰੀਕਾ ਦੇ ਵਿੱਚ ਜਿਹੜੀ ਲੋਕਲ ਲੈਵਲ ਦੇ ਉੱਤੇ ਸਿਆਸਤ ਆ ਉਹਦੇ ਬਾਰੇ ਵੀ ਕੁਝ ਗੱਲਾਂ ਬਾਤਾਂ Japneet Singh ਹੋਰਾਂ ਦੇ ਨਾਲ ਕਰਾਂਗੇ। Japneet Singh ਜੀ, ਮੈਂ ਤੁਹਾਨੂੰ ਜੀ ਆਇਆਂ ਨੂੰ ਕਹਿੰਦਾ ਜੀ T V eighty-four ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ ਸਾਨੂੰ ਥੋੜਾ ਜਿਹਾ ਟਾਈਮ ਦਿੱਤਾ ਤੁਹਾਡੇ ਨਾਲ ਰੂ ਰੂਬਰੂ ਹੋਣ ਦਾ। ਤੇ ਦੋ ਦਿਨ ਪਹਿਲਾਂ ਜਿਹੜੀ ਆਪਣੀ ਹਿਸਟਰੀ ਇੱਥੇ ਬਣੀ ਹੈ ਨਿਊਯਾਰਕ ਸਟੇਟ ਦੇ ਵਿੱਚ, ਅਹ ਬਹੁਤ ਮਾਣ ਵੀ ਮਹਿਸੂਸ ਹੁੰਦਾ। ਤੇ ਥੋੜਾ ਜਦੋਂ ਅਹ ਇਹ ਚੀਜ਼ ਪਾਸ ਹੋਈ ਫਾਈਨਲੀ, ਥੋੜਾ ਜਿਹਾ ਬਲੀਫ ਵੀ ਨਹੀਂ ਹੋਇਆ, ਰਾਈਟ, ਕਿਉਂਕਿ ਇੰਨੀ ਲੰਬੇ ਸਮੇਂ ਤੋਂ ਆਪਣੇ ਬਜ਼ੁਰਗਾਂ ਨੇ, ਆਪਣੇ ਐਲਡਰਸ ਨੇ ਇਸ ਮੁੱਦੇ ਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਤੇ ਕਿਸ ਕਾਰਨ ਕਰਕੇ ਜਿਹੜੀ ਆਪਣੀ ਆਰ ਐਸ ਐਸ ਦੀ ਲਾਬੀ ਹੈ ਕਾਫੀ ਸਟਰੋਂਗ ਹੈ ਨਿਊਯਾਰਕ ਸਟੇਟ ਦੇ ਵਿੱਚ। ਤੇ ਜਦੋਂ ਵੀ ਇਹ ਮੁੱਦੇ ਨੂੰ ਅਸੀਂ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਸੀ ਇਨ ਦਾ ਪਾਸਟ, ਬਹੁਤ ਬਲਾਕੇਜ ਵੀ ਮਿਲਦੀ ਸੀ। ਐਕਚੁਅਲੀ ਇੱਕ ਅਸੈਂਬਲੀ ਮੈਂਬਰ ਨੇ ਜਿਹਨੇ ਪੰਦਰਾਂ ਸਾਲ ਪਹਿਲਾਂ ਇਸ ਮੁੱਦੇ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤਾ ਸੀ, ਉਹਨੇ ਉਹਨੇ ਸਾਰਾ ਸਾਹਮਣੇ ਮੀਡੀਆ ਦੇ ਸਾਹਮਣੇ ਵੀ ਕਿਹਾ ਕਿ ਇੰਡੀਅਨ ਗਵਰਨਮੈਂਟ ਦਾ ਹੱਥ ਸੀ ਇਸ ਚੀਜ਼ ਨੂੰ ਰੋਕਣ ਦਾ ਪੰਦਰਾਂ ਸਾਲ ਪਹਿਲਾਂ। ਸੋ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਫਾਈਨਲੀ ਆਪਣੇ ਸਾਰੇ ਜਥੇਬੰਦੀਆਂ, ਸਾਰੇ ਕਮਿਊਨਿਟੀ ਇਕੱਠੇ ਹੋ ਕੇ ਸਟੇਟ ਕੈਪੀਟਲ ਪਹਿਲੀ ਵਾਰੀ ਇੰਨੇ ਵੱਡੀ ਗਿਣਤੀ ਨਾਲ ਸੌ ਬੰਦਾ ਆਪਣੇ ਨਾਲ ਗਿਆ ਸੀ ਤੇ ਮਲਟੀਪਲ ਗੁਰੂ ਘਰ ਵੀ ਇਨਵੋਲਵ ਸੀ, ਯੂਥ ਚ ਵੀ ਗਰੁੱਪ ਸੀ, ਆਪਣੇ ਆਪਣੀ ਬੀਬੀਆਂ ਵੀ ਨਾਲ ਜੁੜੀਆਂ ਸੀ। ਤੇ ਅਸੀਂ ਚਾਹੁੰਦੇ ਕਿ ਇਹ ਪੂਰੀ ਟੋਟੈਲਿਟੀ ਜਿਹੜਾ ਇੱਕ ਵੂਮਨਸ ਪਰਸਪੈਕਟਿਵ, ਯੂਥ ਪਰਸਪੈਕਟਿਵ, ਆਪਣੇ ਬਜ਼ੁਰਗਾਂ ਦਾ ਪਰਸਪੈਕਟਿਵ, ਸਾਰੇ ਪਰਸਪੈਕਟਿਵ ਤੋਂ ਇਸ ਚੀਜ਼ ਨੂੰ ਆਪਾਂ ਕਵਰ ਕਰੀਏ। ਤੇ ਜਿੱਦਾਂ ਸਟੇਟ ਸੈਨੇਟਰ ਜੈਸਿਕਾ ਰਾਮੋਸ ਨੇ ਪੇਸ਼ ਵੀ ਕੀਤਾ, ਉਹ ਹੀ ਬਹੁਤ ਪਾਵਰਫੁਲ ਸੀ। ਸੋ ਵਾਹਿਗੁਰੂ ਕਿਰਪਾ ਨਾਲ ਇਹ ਬਹੁਤ ਵੱਡਾ ਉਪਰਾਲਾ ਸੀ ਤੇ ਅਸੀਂ ਚਾਹੁੰਦੇ ਕਿ ਹੁਣ ਜਿਹੜੇ ਬਾਕੀ ਜਿਹੜੇ ਰਸਤੇ ਬਲੌਕ ਹੋਏ ਨੇ ਕਾਂਗਰਸ ਦਾ, ਹੋਰ ਵੀ ਕਈ ਸਟੇਟਾਂ ਜਿੰਨਾ ਜਿੱਥੇ ਨਹੀਂ ਇਹ ਚੀਜ਼ ਪਾਸ ਹੋਈ, ਉੱਥੇ ਵੀ ਹੁਣ ਰਸਤਾ ਖੁੱਲ ਗਿਆ ਇਸ ਚੀਜ਼ ਨੂੰ ਅੱਗੇ ਲਿਆਉਣ ਦਾ।
ਬਿਲਕੁਲ ਜੀ Japneet Singh ਜੀ, ਇਹ ਇੱਕ ਬੜੀ ਪਾਵਰਫੁਲ ਪ੍ਰੈਜੈਂਟੇਸ਼ਨ ਸੀ। ਜੈਸਿਕਾ ਰੇਮੋਸ, ਮੈਂ ਜੇ ਨਾ ਗਲਤ ਨਾ ਬੋਲ ਰਿਹਾ ਹਾਂ ਤਾਂ ਉਹਨਾਂ ਦੀ ਪ੍ਰੈਜੈਂਟੇਸ਼ਨ ਵੀ ਬੜੀ ਪਾਵਰਫੁਲ ਸੀ ਤੇ ਜਿਹੜਾ ਰੈਜ਼ੋਲੂਸ਼ਨ ਆ ਇਨ ਰਾਈਟਿੰਗ ਅਸੀਂ ਉਹ ਪੜ੍ਹਿਆ ਆ, ਕਾਫੀ ਡੀਟੇਲਡ, ਉਹਦੇ ਚ ਸਿੱਖ ਕਮਿਊਨਿਟੀ ਦਾ ਜਿਹੜਾ ਜਿਹੜੀ ਤਾਰੀਫ ਵੀ ਕੀਤੀ ਗਈ, ਨਾਲ ਹੀ ਜਿਹੜਾ ਇਨਜਸਟਿਸ ਸਿੱਖਾਂ ਦੇ ਨਾਲ ਇੰਡੀਆ ਦੇ ਵਿੱਚ ਹੋਇਆ ਉਹਦੀ ਵੀ ਗੱਲਬਾਤ ਕੀਤੀ ਗਈ।
ਰਾਮੋ ਰਾਮੋਸ
ਤਾਂ ਤੁਸੀਂ ਇਹ ਸਾਰੀ ਜਿਹੜੀ ਚਾਰਾਜੋਈ ਆ ਇਸ ਰੈਜ਼ੋਲੂਸ਼ਨ ਨੂੰ ਪਾਸ ਕਰਾਉਣ ਦੀ, ਉਹਦੇ 'ਚ ਤੁਸੀਂ ਇਨਵੋਲਡ ਰਹੇ, ਤੁਸੀਂ ਕਾਫੀ ਵੱਡਾ ਰੋਲ ਨਿਭਾਇਆ। ਜਿਵੇਂ ਤੁਸੀਂ ਕਿਹਾ ਕਿ ਪੰਦਰਾਂ ਸਾਲ ਪਹਿਲਾਂ ਜਿਹੜੀ ਇੰਡੀਅਨ ਸਟੇਟ ਦੀ ਇਨਵੋਲਵਮੈਂਟ ਦੇ ਨਾਲ, ਇੰਟਰਫੇਰੈਂਸ ਦੇ ਨਾਲ ਜਿਹੜਾ ਇਹ ਰੈਜ਼ੋਲੂਸ਼ਨ ਉਹਨੂੰ ਰੋਕਿਆ ਗਿਆ ਸੀ, ਤਾਂ ਇਸ ਵਾਰ ਕੀ ਤਾਂ ਇਸ ਵਾਰ ਵੀ ਇਸ ਤਰੀਕੇ ਦੀਆਂ ਕੋਈ ਅੜਚਣਾ ਲਾਉਣ ਦੀ ਕੋਸ਼ਿਸ਼ ਕੀਤੀ ਗਈ? ਕੀ ਪ੍ਰੋਬਲਮਸ ਤੁਹਾਡੇ ਸਾਹਮਣੇ ਆਈਆਂ ਜਦੋਂ ਤੁਸੀਂ ਇਹ ਸਾਰੀ ਚਾਰਾਜੋਈ ਕਰ ਰਹੇ ਸੀ?
ਯਾ ਨਹੀਂ, ਬਹੁਤ ਹਰਡਲਸ ਫੇਸ ਕੀਤੀਆਂ, ਬਹੁਤ ਪ੍ਰੋਬਲਮਸ ਆ ਡੈਫੀਨਿਟਲੀ ਫੇਸ ਕੀਤੀਆਂ। ਮੈਨੂੰ ਜਿਸ ਮੈਨੂੰ ਚਾਰ ਪੰਜ ਸਾਲ ਹੋ ਗਏ ਪੋਲੀਟੀਕਲੀ ਐਕਟਿਵ ਹੋਏ ਨੂੰ ਇੱਥੇ ਨਿਊਯਾਰਕ ਸਟੇਟ ਦੇ ਵਿੱਚ, ਪਰ ਜੈਸੇ ਮੈਂ ਇਨਵੋਲਵ ਹੋਇਆ, ਮੇਰਾ ਐਕਚੁਅਲੀ ਮਿਸ਼ਨ ਸੀ ਕਿ ਆਪਾਂ ਕਿੱਦਾਂ ਇਸ ਮੁੱਦੇ ਨੂੰ ਅੱਗੇ ਲੈ ਕੇ ਆਈਏ, ਰਾਈਟ? ਤੇ ਉਦੋਂ ਤੋਂ ਲੈ ਕੇ ਹੁਣ ਤੱਕ ਬਹੁਤ ਜ਼ਿਆਦਾ ਪ੍ਰੋਬਲਮਸ ਫੇਸ ਕਰਨੀਆਂ ਪਈਆਂ। ਦੋ ਸਾਲ ਪਹਿਲਾਂ ਵੀ ਆਪਾਂ ਇੱਕ ਫਿਰ ਕੋਸ਼ਿਸ਼ ਕੀਤੀ ਅਸੈਂਬਲੀ ਥਰੂ ਪਾਸ ਕਰਾਉਣ ਦੀ, ਤੇ ਉੱਥੇ ਵੀ ਉਸ ਮੈਂ ਅਸੈਂਬਲੀ ਮੈਂਬਰ ਦਾ ਨਾਮ ਨਹੀਂ ਲੈਣਾ ਚਾਹਾਂਗਾ, ਪਰ ਉਹਨੇ ਵੀ ਇਹੀ ਕਿਹਾ ਸੀ ਕਿ ਬਲੋਕੇਜ ਬਹੁਤ ਆ ਰਹੀ ਹੈ ਇੰਡੀਅਨ ਸਟੇਟ ਤੋਂ। ਸੋ ਵਾਹਿਗੁਰੂ ਕਿਰਪਾ ਨਾਲ ਜੋ ਸਟੇਟ ਸੈਨੇਟਰ ਜੈਸਿਕਾ ਰਾਮੋਸ ਨਾਲ ਆਪਣਾ ਵਾਸਤਾ ਪਿਆ, ਆਪਣੀ ਫਰੈਂਡਸ਼ਿਪ ਹੋਈ, ਅਸੀਂ ਉਹਨੂੰ ਕਿਹਾ ਕਿ ਲਿਸਨ, ਇਹ ਸਾਨੂੰ ਨਾ ਕੋਈ ਫੰਡਿੰਗ ਚਾਹੀਦੀ you know state ਕੋਲੋਂ, ਨਾ ਸਾਨੂੰ ਕੋਈ ਕੋਈ ਹੋਰ ਸੇਵਾ ਦੀ ਲੋੜ ਹੈ, ਸਾਨੂੰ ਬਸ ਆਪਣੀ ਜਿਹੜੀ ਇਹ ਐਕਨੋਲਜ ਕਰਾਉਣਾ, ਰੈਕਗਨਾਈਜ਼ ਕਰਾਉਣਾ ਸਾਡੀ ਕਮਿਊਨਿਟੀ ਵਾਸਤੇ ਬਹੁਤ ਵੱਡਾ ਕਾਜ਼ ਹੈ, ਤੇ ਉਹਦੇ 'ਚ ਤੂੰ ਜੇ ਮਦਦ ਕਰ ਕਰ ਸਕਦੀ ਹੈ, ਅਸੀਂ ਤੈਨੂੰ ਹਮੇਸ਼ਾ ਅਪਰੀਸ਼ੀਏਟ ਵੀ ਕਰਾਂਗੇ, ਸਪੋਰਟ ਵੀ ਕਰਾਂਗੇ, ਤੇ ਤੈਨੂੰ ਹੁਣ ਜਿੱਥੇ ਵੀ ਤੈਨੂੰ ਲੋੜ ਪਊਗੀ ਆਪਾਂ ਖੜਾਂਗੇ ਵੀ ਨਾਲ, ਰਾਈਟ? ਤੇ ਫਾਈਨਲੀ ਜਦੋਂ ਅਸੀਂ ਇੱਕ ਸਿੱਖ ਟਾਊਨ ਹਾਲ ਰਖਾਇਆ ਸੀ ਪਿਛਲੇ ਅਗਸਤ ਦੇ ਵਿੱਚ ਦੋ ਹਜ਼ਾਰ ਚੌਵੀ 'ਚ, ਤੇ ਉਹੀ ਆਈ ਸੀ ਤੇ ਉੱਥੇ ਉਹਨੇ ਸਾਰਿਆਂ ਸਾਹਮਣੇ, ਸਾਰੀ ਸੰਗਤ ਦੇ ਸਾਹਮਣੇ ਕਿਹਾ ਸੀ ਕਿ "I will definitely in the next legislative session, ਜੋ ਜੋ ਜਨਵਰੀ ਦੇ ਵਿੱਚ ਸ਼ੁਰੂ ਹੁੰਦਾ, ਉੱਥੇ ਮੈਂ ਅੱਗੇ ਲੈ ਕੇ ਆਵਾਂਗੀ।" ਤੇ ਜੈਸੇ ਉਹਨੇ ਪ੍ਰੋਮਿਸ ਕੀਤਾ, ਅਸੀਂ ਫਾਲੋ ਅਪ ਕਰਦੇ ਰਹੇ ਉਹਦੀ ਟੀਮ ਨਾਲ ਤੇ ਸਾਰੀ ਲੈਂਗੁਏਜ ਤੋਂ ਲੈ ਕੇ ਪ੍ਰੋਗਰਾਮ ਦੀ ਤਿਆਰੀ ਤੱਕ ਆਪਾਂ ਸਾਰਾ ਕੁਝ ਇਨਵੋਲਵ ਰਹੇ ਤੇ ਆਪਾਂ ਮੇਕ ਸ਼ੋਰ ਕਰਨਾ ਹੈ ਕਿ ਕੋਈ ਵੀ ਇੱਦਾਂ ਦੀ ਗੱਲ ਨਾ ਹੋ ਜਾਏ ਜਿੱਥੇ ਸਾਨੂੰ ਧੋਖੇ 'ਚ ਰੱਖਿਆ ਜਾਏ, ਰਾਈਟ? ਕਿਉਂਕਿ ਕਈ ਵਾਰੀ ਅਸੀਂ ਦੇਖਦੇ ਪੋਲਿਟਿਕਸ ਬਹੁਤ ਮਾੜੀ ਚੀਜ਼ ਹੈ ਕਈ ਵਾਰੀ, ਤੇ ਸਾਨੂੰ ਇੱਕ ਚੀਜ਼ ਕਹਿ ਕੇ ਹੋਰ ਕੁਝ ਹੋ ਜਾਂਦਾ। ਤੇ ਜਿੰਨ ਤੱਕ ਉਹਨੇ ਫਲੋਰ ਦੀ ਸਪੀਚ ਪੜ੍ਹੀ ਨਹੀਂ ਹੈ, ਉਨੇ ਦੇਰ ਤੱਕ ਮੈਨੂੰ ਖੁਦ ਨਹੀਂ ਬਲੀਫ ਹੋਇਆ ਬਲੀਵ ਹੋਇਆ ਸੀ। ਤੇ I think ਜਦੋਂ ਉਹਨੇ ਬੋਲਿਆ ਤੇ ਜਿਸ ਹਿਸਾਬ ਨਾਲ ਬੋਲਿਆ, ਕਿੰਨੀ ਡਿਟੇਲ ਨਾਲ ਬੋਲਿਆ ਤੇ ਟ੍ਰਾਂਸਨੈਸ਼ਨਲ ਰਿਪਰੈਸ਼ਨ ਬਾਰੇ ਵੀ ਜ਼ਿਕਰ ਕੀਤਾ, I think ਉਹ ਸਾਰਾ ਕੁਝ ਮਿਲਾ ਕੇ ਇੱਕ ਬਹੁਤ ਪਾਵਰਫੁਲ ਮੈਸੇਜ ਜਾਂਦਾ ਕਿ ਸਿੱਖ ਕਮਿਊਨਿਟੀ ਚੜ੍ਹਦੀ ਕਲਾ ਦੇ ਵਿੱਚ ਤੇ ਕੋਈ ਵੀ ਇੱਦਾਂ ਦਾ ਓਪਰੈਸ਼ਨ ਨਿਊਯਾਰਕ ਸਟੇਟ ਕੰਡੈਮ ਕਰਦੀ ਹੈ, ਤੇ ਉਹ ਉਹ ਬਹੁਤ ਵੱਡੀ ਗੱਲ ਸੀ ਸਾਡੇ ਵਾਸਤੇ।
ਬਿਲਕੁਲ Japneet Singh ਜੀ, ਹੁਣ ਮੈਂ ਅੱਗੇ ਵਧਦਾ ਕਿ ਤੁਸੀਂ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜਿਹੜੀ ਜਿਹੜੇ ਲੋਬਿੰਗ ਐਫਰਟਸ ਨੇ ਕਿ ਸਿੱਖਾਂ ਦੀ ਇੱਕ ਬਹੁਤ ਵੱਡੀ ਇਹ ਤੁਸੀਂ ਕਹਿ ਸਕਦੇ ਹੋ ਕਿ ਡਿਮਾਂਡ ਆ ਵੈਸਟਰਨ ਕੰਟਰੀਜ਼ ਦੇ ਵਿੱਚ ਜਿਹੜੇ ਪੋਲੀਟੀਕਲ ਲੀਡਰਸ ਨੇ ਉਹਨਾਂ ਤੋਂ ਕਿ ਸਿੱਖ ਜੈਨੋਸਾਈਡ ਨੂੰ, ਜੋ ਮੈਸੇਕਰ ਹੋਇਆ ਸਿੱਖਾਂ ਦਾ, ਉਹਨੂੰ ਐਜ਼ ਅ ਜੈਨੋਸਾਈਡ ਰੈਕੋਗਨਾਈਜ਼ ਕੀਤਾ ਜਾਵੇ। ਇਹਦੇ ਲਈ ਬਹੁਤ ਐਫਰਟਸ ਹੋ ਰਹੇ ਆ। ਤੇ ਜਦੋਂ ਲੋਬਿੰਗ ਦੀ ਗੱਲ ਕਰਦੇ ਆ ਤਾਂ ਅਸੀਂ ਦੇਖ ਰਹੇ ਹਾਂ ਕਿ ਹੁਣ ਵੈਸਟਰਨ ਕੰਟਰੀਜ਼ ਦੇ ਵਿੱਚ ਜਿਹੜੇ ਸਿੱਖ ਫੇਸਿਸ ਨੇ, ਮਤਲਬ ਉਹ ਬੜੇ ਪ੍ਰੋਮੀਨੈਂਟ ਪੋਜੀਸ਼ਨਸ ਦੇ ਉੱਤੇ ਬੈਠੇ ਆ, ਜੇ ਅਮਰੀਕਾ ਤੇ ਕੈਨੇਡਾ ਦੀ ਗੱਲ ਕਰੀਏ। ਹੁਣ ਤੁਸੀਂ ਵੀ ਉਸ ਸਫ਼ਰ ਦੇ ਵਿੱਚ ਲੱਗੇ ਹੋਏ ਹੋ, ਤੁਸੀਂ ਇਸ ਵਾਰ ਇਲੈਕਸ਼ਨ ਵੀ ਕੰਟੈਸਟ ਕਰ ਰਹੇ ਹੋ, ਤਾਂ ਤਾਂ ਕੀ ਅਹਿਸਾਸ ਤੁਹਾਡਾ, ਬਲੀਫ ਕੀ ਆ ਪੋਲਿਟਿਕਸ ਨੂੰ ਲੈ ਕੇ ਕਿ ਜਦੋਂ ਤੁਸੀਂ ਐਜ਼ ਅ ਸਿੱਖ ਅਮਰੀਕਾ ਦੇ ਵਿੱਚ ਹੁਣ ਤੁਸੀਂ ਪੋਲਿਟਿਕਸ ਦੇ ਵਿੱਚ ਐਂਟਰ ਹੋ ਰਹੇ ਹੋ ਤਾਂ ਤੁਸੀਂ ਕੀ ਕਿਹੜਾ ਆਈਡੀਆ ਲੈ ਕੇ ਅੱਗੇ ਵਧ ਰਹੇ ਹੋ?
ਅਤੇ ਕਈ ਵਾਰੀ you know ਅਸੀਂ ਆਪਣੇ ਜਰਨੀ ਦੇ ਵਿੱਚ ਲੂਜ਼ ਕਰ ਜਾਂਦੇ ਹਾਂ ਕਿ ਆਪਾਂ ਗੁਰੂ ਮਹਾਰਾਜ ਨੇ ਸਾਨੂੰ ਕੀ ਬਖਸ਼ਿਸ਼ ਦਿੱਤੀ ਹੈ, ਹਨਾ, ਜਿਹੜੀ ਸਿੱਖੀ ਅਸੂਲੀ ਅਸੂਲ ਦੀ, ਰਾਈਟ? ਆਪਾਂ ਬਸ ਸਿੱਖਾਂ ਵਾਸਤੇ ਨਹੀਂ ਰਾਜ ਲੈਣਾ, ਆਪਾਂ ਸਾਰਿਆਂ ਵਾਸਤੇ ਲੈਣਾ, ਰਾਈਟ? ਸਾਰੇ ਸਾਰਿਆਂ ਨੂੰ ਇਹ ਸ਼ੋਅ ਕਰਨਾ ਕਿ ਸਿੱਖੀ ਅਸੂਲ ਨਾਲ ਕਿੱਦਾਂ ਆਪਾਂ ਲੀਡ ਕਰ ਸਕਦੇ ਹਾਂ। ਸੋ ਮੇਰੇ ਵਾਸਤੇ ਇਹ ਬਹੁਤ ਵੱਡੀ ਗੱਲ ਹੈ, ਜਿੱਥੇ ਮੈਂ you know ਵੱਡਾ ਹੋਇਆ, ਸਕੂਲ ਗਿਆ, ਕਿ ਜਿਸ ਕਮਿਊਨਿਟੀ 'ਚ ਮੈਂ you know ਹੁਣ ਤੱਕ ਆਪਣੀ ਜਰਨੀ ਪ੍ਰਾਪਤ ਕੀਤੀ ਹੈ, ਉਸ ਇਲਾਕੇ ਨੂੰ ਰੈਪਰੈਜ਼ੈਂਟ ਕਰਨਾ। ਇਸ ਇਲਾਕੇ ਦੇ ਵਿੱਚ ਰਿਚਮੰਡ ਹਿੱਲ ਵੀ ਆਉਂਦਾ, ਸਾਊਥ ਓਜ਼ੋਨ ਪਾਰਕ ਵੀ ਆਉਂਦਾ, ਸਾਊਥ ਜਮੈਕਾ ਵੀ ਆਉਂਦਾ, ਤੇ ਇਸ ਕਮਿਊਨਿਟੀ ਨੂੰ ਇੱਕ ਪਾਰਟ ਹੈਗਾ ਰਿਚਮੰਡ ਹਿੱਲ, ਜਿੱਥੇ ਲਿਟਲ Punjab ਦਾ ਵੀ ਨਾਮ ਦਿੱਤਾ ਗਿਆ।
ਪਰ ਇਹ ਵੇ ਕਿ ਪਿਛਲੇ ਪੰਜਾਹ ਸਾਲਾਂ ਤੋਂ, ਪੰਜਾਹ ਸੱਠ ਇਅਰਸ, ਜਿੱਥੇ ਜਿੰਨੇ ਅਹ, ਜਦੋਂ ਦੇ ਸਿੱਖ ਇੱਥੇ ਆਏ ਨੇ, ਕਦੀ ਵੀ ਲੋਕਲ ਲੈਵਲ ਦਾ, ਸਟੇਟ ਲੈਵਲ ਦਾ, ਨਾ ਫੈਡਰਲ ਲੈਵਲ ਦਾ ਤੇ ਕੋਈ ਸਿੱਖ ਇਲੈਕਟਡ ਬਣ ਪਾਇਆ। ਤੇ ਉਹਦੇ ਚ I think ਆਪਣੀਆਂ ਵੀ ਕੋਈ ਥੋੜੀਆਂ ਬਹੁਤੀਆਂ ਕਮੀਆਂ ਹੈ, ਰਾਈਟ? ਪਰ ਇੱਕ ਹੋਰ ਗੱਲ, ਜਿੱਥੇ ਹੁਣ ਯੂਥ ਦੀ ਗੱਲ ਆਉਂਦੀ, ਸਾਨੂੰ ਐਜੂਕੇਸ਼ਨ ਵੀ ਮਿਲ ਗਈ, ਰਾਈਟ? ਥੋੜਾ ਬਹੁਤਾ ਆਪਣਾ ਅਸੀਂ ਫਾਈਨੈਂਸ਼ੀਅਲੀ ਸਟੇਬਲ ਹੈਗੇ ਆ, so we need to make sure ਕਿ ਆਪਾਂ ਇਹਦੇ ਚ ਇਹ ਫੀਲਡ 'ਚ ਵੀ ਮੱਲਾਂ ਮਾਰੀ ਮਾਰੀਏ। ਹੁਣ ਆਪਣੇ ਡਾਕਟਰ ਵੀ ਹੈਗੇ ਨੇ, ਲਾਇਰ ਵੀ ਹੈਗੇ ਨੇ, ਇੰਜੀਨੀਅਰ ਵੀ ਹੈਗੇ ਨੇ, ਬਸ ਇਹ ਫੀਲਡ ਰਹਿ ਗਿਆ ਜਿੱਥੇ ਆਪਣਾ ਕੋਈ ਸਿੱਖ ਭੈਣ ਭਰਾ ਨਹੀਂ ਹੈ। ਸੋ ਉਹਦੇ ਚ ਮੈਨੂੰ ਬਹੁਤ ਅ- ਅਹਿਸਾਸ ਹੋਇਆ ਕਿ ਇਹ ਚੀਜ਼ 'ਚ ਘਾਟ ਹੈਗੀ ਹੈ, ਤੇ ਤਾਂ ਹੀ ਮੇਬੀ ਕੋਈ ਹੱਦ ਹੱਦ ਤੱਕ ਆਪਣਾ ਇਹ ਜਿਹੜਾ ਫੋਰਟੀ ਇਅਰ ਜੈਨੋਸਾਈਡ ਦਾ ਬਿੱਲ ਤਾਂ ਹੀ ਥੋੜੀ ਦੇਰ ਅ, ਜ਼ਿਆਦਾ ਲੱਗਿਆ, ਕਿਉਂਕਿ ਹੁਣ ਜਿਹੜੀਆਂ ਸਟੇਟਾਂ ਦੇਖ ਲਓ, ਪੈਂਸਿਲਵੇਨੀਆ ਚ ਪਾਸ ਹੋ ਗਿਆ, ਨਿਊ ਜਰਸੀ ਚ ਪਾਸ ਹੋ ਗਿਆ, ਕਨੈਟੀਕਟ ਚ ਪਾਸ ਹੋ ਗਿਆ, ਜਿੱਥੇ ਨਹੀਂ ਸਿੱਖ ਹੈ ਵੀ ਨਹੀਂ, ਪਰ ਉੱਥੇ ਪਾਸ ਹੋ ਗਿਆ। ਪਰ ਜਿੱਥੇ ਨਿਊਯਾਰਕ, ਜਿੱਥੇ ਸਿੱਖਾਂ ਦਾ ਗੜ੍ਹ ਮੰਨਿਆ ਜਾਂਦਾ, ਉੱਥੇ ਇੰਨੇ ਸਾਲ ਲੱਗ ਗਏ ਸਾਨੂੰ ਪਾਸ ਕਰਦਿਆਂ ਨੂੰ। So I think political influence ਬਹੁਤ ਜ਼ਰੂਰੀ ਹੈ ਤੇ ਆਪਾਂ ਹੁਣ ਇਸ ਫੀਲਡ 'ਚ ਆਉਣਾ ਵੀ ਬਹੁਤ ਜ਼ਰੂਰੀ ਹੈ, ਪਰ ਸਾਨੂੰ ਸਟੈਪ ਲੈਣੇ ਚਾਹੀਦੇ ਨੇ ਐਵਰੀ ਐਵਰੀ ਈਅਰ। ਹਰ ਸਾਲ ਕੋਈ ਨਾ ਕੋਈ ਇਲੈਕਸ਼ਨ ਹੁੰਦੀ ਹੈ, ਤੇ ਅਸੀਂ ਆਪਣੀ ਕਮਿਊਨਿਟੀ ਨੂੰ ਬਿਲਡ ਕਰਨ ਲਈ ਤੇ ਹੋਰਾਂ ਨੂੰ ਦਿਖਾਉਣ ਲਈ ਕਿ ਸਿੱਖੀ ਅਸੂਲਾਂ ਨਾਲ ਕਿੱਦਾਂ ਲੀਡ ਕਰਿਆ ਜਾਂਦਾ, ਸਾਨੂੰ ਪਹਿਲਾਂ ਮੈਦਾਨ ਜਾਣਾ ਪੈਣਾ। ਸੋ ਅਸੀਂ ਇਸ ਸਾਲ ਪੂਰੇ ਅਹ, ਜੋਰਾਂ 'ਚ ਲੱਗੇ ਹਾਂ ਤੇ ਮਹਾਰਾਜ ਦੀ ਕਿਰਪਾ ਨਾਲ ਹੋਪਫੁਲੀ ਇੱਕ ਹੋਰ ਤੁਹਾਨੂੰ ਗੁੱਡ ਨਿਊਜ਼ ਦੇ ਪਾਈਏ ਤਿੰਨ ਤਿੰਨ ਮਹੀਨੇ ਬਾਅਦ।
ਬਿਲਕੁਲ। Japneet Singh ਜੀ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਜਿਹੜੀ ਇੰਡੀਅਨ ਇਨਵੋਲਵਮੈਂਟ ਆ, ਜਿਵੇਂ ਕੈਨੇਡਾ ਦੇ ਵਿੱਚ ਹੁਣ ਜ਼ਿਕਰ ਹੋ ਰਿਹਾ ਕਿ ਕੈਨੇਡਾ ਦੀਆਂ ਜਿਹੜੀਆਂ ਫੈਡਰਲ ਇਲੈਕਸ਼ਨਸ ਆ, ਉਹਦੇ ਵਿੱਚ ਇੰਡੀਆ ਜਿਹੜਾ ਆ ਉਹ ਮਤਲਬ ਅਸਰ ਪਾ ਸਕਦਾ ਆ ਆਪਣੇ ਸੋਰਸਸ ਦੇ ਰਾਹੀਂ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਪੰਦਰਾਂ ਸਾਲ ਤੋਂ ਪਹਿਲਾਂ ਦਾ ਜ਼ਿਕਰ ਕੀਤਾ ਕਿ ਬਿੱਲ ਰੋਕਿਆ ਜੈਨੋਸਾਈਡ ਦਾ, ਤਾਂ ਤੁਸੀਂ ਤੁਹਾਡੇ ਮੈਂ ਤੁਹਾਡੀ ਟਵਿੱਟਰ ਪ੍ਰੋਫਾਈਲ ਵੀ ਦੇਖ ਰਿਹਾ ਸੀ, ਤੁਹਾਡੇ ਬਾਰੇ ਜਦੋਂ ਪੜ੍ਹ ਰਿਹਾ ਸੀ, ਤਾਂ ਤੁਸੀਂ ਬੜਾ ਖੁੱਲ੍ਹ ਕੇ ਬੋਲਦੇ ਹੋ, ਚਾਹੇ ਉਹ ਜਗਤਾਰ ਸਿੰਘ ਜੱਗੀ ਜੋਹਲ ਦੀ ਅਰੈਸਟ ਹੋਵੇ Punjab ਦੇ ਵਿੱਚ ਜਿਵੇਂ ਡਿਟੇਨ ਕੀਤਾ ਹੋਇਆ, ਚਾਹੇ ਉਹ ਕੈਨੇਡਾ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਇੰਡੀਆ ਦਾ ਹੋਇਆ ਜਾਂ ਯੂ ਐਸ ਦੇ ਵਿੱਚ ਹੋਇਆ, ਉਹਦੇ ਤੇ ਤੁਸੀਂ ਕਾਫੀ ਖੁੱਲ੍ਹ ਕੇ ਬੋਲਦੇ ਹੋ। ਮਤਲਬ ਤੁਹਾਨੂੰ ਕਿੰਨਾ ਕੁ ਚੈਲੰਜਿੰਗ ਲੱਗਦਾ ਕਿ ਜਿਹੜੀ ਤੁਹਾਡੀ ਇਹ ਮਤਲਬ ਤੁਸੀਂ ਜਦੋਂ ਸਿੱਖ ਕੇਸ ਨੂੰ ਇਸ ਤਰੀਕੇ ਦੇ ਨਾਲ ਬੋਲਦੇ ਹੋ ਜਾਂ ਅੱਗੇ ਰੱਖਦੇ ਹੋ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਪ੍ਰੋਬਲਮਸ ਆ ਸਕਦੀਆਂ ਨੇ ਇੰਡੀਅਨ ਗਵਰਨਮੈਂਟ ਦੇ ਵੱਲੋਂ ਕਿ ਜਿਹੜਾ ਤੁਹਾਡਾ ਪੋਲੀਟੀਕਲ ਸਫ਼ਰ ਆ ਉਹਦੇ ਵਿੱਚ?
um ਆ ਸਕਦੀਆਂ ਨੇ, ਪਰ ਭਾਈ ਜਿੱਦਾਂ ਹੁਣ ਇਸ ਕੰਮ 'ਚ ਆਪਾਂ ਵੜੇ ਆ, you know ਹਿਊਮੈਨਿਟੀ ਨੂੰ ਸਰਵ ਕਰਨ ਲਈ। ਤੇ ਜੇ ਆਪਾਂ ਹਿਊਮੈਨਿਟੀ ਦੀ ਗੱਲ ਹੀ ਨਾ ਕਰੀਏ, ਹਿਊਮਨ ਰਾਈਟਸ ਦੀ ਗੱਲ ਹੀ ਨਾ ਕਰੀਏ, ਤੇ ਕੀ ਫਾਇਦਾ ਇਸ ਇਸ ਲਾਈਨ 'ਚ ਆਉਣ ਦਾ, ਰਾਈਟ? ਸੋ ਫॉर ਮੀ, ਮੈਂ ਮੈਂ ਆਪਣੀ ਮਾਸਟਰ ਕੀਤੀ ਅਕਾਊਂਟਿੰਗ ਦੇ ਵਿੱਚ ਤੇ ਐਜ਼ you can see, ਮੈਂ ਕੋਈ ਅਕਾਊਂਟਿੰਗ ਦਾ ਕੰਮ ਕਰ ਨਹੀਂ ਰਿਹਾ, right? So at the end of the day, for me it's not about um uh the position, right? Position ਚਲੋ ਵਾਹਿਗੁਰੂ ਕਿਰਪਾ ਨਾਲ ਜੇ ਮਿਲ ਵੀ ਗਈ, ਉਹ ਵਾਹਿਗੁਰੂ ਨੇ ਪ੍ਰੋਵਾਈਡ ਕਰਾਉਣੀ ਹੈ, ਹਨਾ? ਤੇ ਜੇ ਪ੍ਰੋਵਾਈਡ ਕਰਾਤੀ ਤੇ ਆਪਾਂ ਫਿਰ ਵੱਡੇ ਲੈਵਲ ਤੇ ਸਿੱਖੀ ਅਸੂਲਾਂ ਨਾਲ ਲੀਡ ਕਰਾਂਗੇ ਆਪਣੀ ਸਾਰੀ ਕਮਿਊਨਿਟੀ, ਬਸ ਸਿੱਖ ਕਮਿਊਨਿਟੀ ਨੂੰ ਨਹੀਂ, ਹਰ ਕਮਿਊਨਿਟੀ ਜਿਹੜੀ ਆਪਣੀ ਡਿਸਟ੍ਰਿਕਟ ਵੀਹ ਚ ਰਹਿੰਦੀ ਹੈ। ਤੇ ਜੇ ਮੌਕਾ ਮਿਲਿਆ, ਫਿਰ ਆਪਾਂ ਉਹਨਾਂ ਇਹ ਦਿਖਾ ਸਕਦੇ ਕਿ ਸਿੱਖ ਕਿੱਦਾਂ ਲੀਡ ਕਰ ਸਕਦੇ ਨੇ। ਪਰ ਜੇ ਕੋਈ ਵੀ ਰੀਜ਼ਨ ਕਰਕੇ ਕੋਈ ਵੀ ਆਊਟਸਾਈਡ ਪਾਵਰਸ ਇਸ ਇਲੈਕਸ਼ਨ ਤੋਂ ਇਨਫਲੂਐਂਸ ਪਾਉਂਦੇ ਨੇ, ਅਸੀਂ ਜਿਹੜੀ ਹਿਊਮੈਨਿਟੀ ਨੂੰ ਸਰਵਿਸ ਕਰਦੇ ਪਏ ਉਹ ਤੇ ਜਾਰੀ ਰੱਖਣੀ ਹੈ ਪੂਰੀ ਜ਼ਿੰਦਗੀ, ਜਿੰਨ ਤੱਕ ਸਾਹ ਹੈਗੇ, ਰਾਈਟ? ਸੋ ਮੈਂ ਉਸ ਚੀਜ਼ ਦਾ ਮੈਨੂੰ ਇੰਨਾ ਡਰ ਨਹੀਂ ਲੱਗਦਾ, because ਅਸੀਂ ਮੈਨੂੰ ਨਹੀਂ ਲੱਗਦਾ ਅਸੀਂ ਗਲਤ ਗੱਲ ਵਾਸਤੇ ਆਵਾਜ਼ ਉਠਾ ਰਹੇ ਹਾਂ। ਤੇ ਮੈਂ ਇਸ ਲਾਈਨ ਦੇ ਵਿੱਚ ਤਾਂ ਹੀ ਆਇਆ, ਆਪਣੀ ਹਿਊਮੈਨਿਟੀ ਨੂੰ, ਸਾਰੀ ਹਿਊਮੈਨਿਟੀ ਨੂੰ, ਭਾਵੇਂ ਜੋ ਪੈਲਸਤੀਨੀਅਨ ਚ ਪੈਲਸਟਾਈਨ ਚ ਹੋ ਰਿਹਾ ਹੈ, ਭਾਵੇਂ ਸੁਡਾਨ ਚ ਹੋ ਰਿਹਾ ਹੈ, ਕਈ ਵਾਰੀ ਹਿੰਦੂ ਭਾਈਚਾਰਾ ਨੂੰ ਅਟੈਕ ਕੀਤਾ ਜਾਂਦਾ ਬੰਗਲਾਦੇਸ਼ ਦੇ ਵਿੱਚ। ਸਾਨੂੰ ਅਸੀਂ ਬਸ ਵਨ ਅਸੀਂ ਬਸ ਇੱਕ ਕਮਿਊਨਿਟੀ ਦੇ ਨਾਲ ਨਹੀਂ ਖੜ ਸਕਦੇ। ਜਿੱਥੇ ਵੀ ਹਿਊਮੈਨਿਟੀ ਦੀ ਗੱਲ ਆਉਂਦੀ, ਜਿੱਥੇ ਵੀ ਓਪਰੈਸ਼ਨ ਦੀ ਗੱਲ ਆਉਂਦੀ, ਸਾਨੂੰ ਖੜ ਕੇ ਆਵਾਜ਼ ਬੁਲੰਦ ਕਰਨੀ ਪੈਂਦੀ ਹੈ, ਕਰਨੀ ਚਾਹੀਦੀ ਹੈ ਤੇ ਪੈਂਦੀ ਵੀ ਹੈਗੀ ਹੈ, ਤੇ ਆਪਾਂ ਕੀਤਾ ਵੀ ਹੈ ਪਿਛਲੇ ਕਈ ਸਾਲਾਂ ਤੋਂ। So for me, it's about doing the right thing. ਤੇ ਹੁਣ ਪਿਛਲੇ ਮਈ ਚ ਮੈਂ ਐਕਚੁਅਲੀ ਈਜਿਪਟ ਵੀ ਗਿਆ। ਦੋ ਅਸੀਂ ਦੋ ਘੰਟੇ ਦੂਰ ਸੀ ਰਫਾ ਬਾਰਡਰ ਤੋਂ, ਤੇ ਆਪਾਂ ਉੱਥੇ ਹਿਊਮੈਨਿਟੇਰੀਅਨ ਏਡ ਵਾਸਤੇ ਗਏ ਸੀ, ਜਿਹੜੇ ਆਪਣੇ ਭੈਣ ਭਰਾ ਗਜ਼ਾ 'ਚ ਸਫਰ ਹੋ ਰਹੇ ਨੇ। ਤੇ ਉਹੀ ਮੈਂ you know ਮੈਨੂੰ ਪਤਾ ਉੱਥੇ ਵੀ ਬਹੁਤ ਪ੍ਰੈਸ਼ਰ ਆ ਸਕਦਾ ਇਜ਼ਰਾਈਲ ਤੋਂ, ਰਾਈਟ? ਉਹੀ ਕਾਫੀ ਵੱਡੀ ਲੌਬੀ ਗਰੁੱਪ ਹੈਗੀ ਇੱਥੇ ਅਮਰੀਕਾ ਦੇ ਵਿੱਚ, ਪਰ ਜਿੱਥੇ ਹਿਊਮੈਨਿਟੀ ਦੀ ਗੱਲ ਆਉਂਦੀ ਹੈ, ਉੱਥੇ ਕੋਈ ਕੰਪਰੋਮਾਈਜ਼ ਨਹੀਂ ਹੋ ਸਕਦਾ। ਅਸੀਂ ਪਿਕ ਐਂਡ ਚੂਜ਼ ਨਹੀਂ ਕਰ ਸਕਦੇ ਆਪਾਂ ਕਿੱਥੇ ਖੜਨਾ, ਕਿੱਥੇ ਨਹੀਂ। ਜੇ ਹਿਊਮੈਨਿਟੀ ਦੀ ਗੱਲ ਹੈ, ਆਪਾਂ ਹਿਊਮੈਨਿਟੀ ਨਾਲ ਹਮੇਸ਼ਾ ਖੜਾਂਗੇ।
ਬਿਲਕੁਲ। Japneet Singh ਜੀ, ਤੁਸੀਂ ਜਿਹੜੀਆਂ ਇਹ ਗੱਲਾਂ ਕਹੀਆਂ, ਉਹ ਤੋਂ ਤੁਹਾਡਾ ਜਿਹੜਾ ਆਈਡੀਆ ਆਫ ਪੋਲਿਟਿਕਸ ਆ ਉਹ ਕਾਫੀ ਕਲੀਅਰ ਹੋ ਰਿਹਾ ਕਿ ਤੁਸੀਂ ਜਿੱਥੇ ਓਪਰੈਸ਼ਨ ਹੋ ਰਿਹਾ ਉਹਨਾਂ ਲੋਕਾਂ ਦੇ ਨਾਲ ਖੜਨ ਦੀ ਗੱਲ ਕਰ ਰਹੇ ਹੋ। ਪਰ ਅੱਜ ਦੇ ਸਮੇਂ 'ਚ ਜਿਹੜਾ ਜਿਹੜੀ ਅਮਰੀਕਾ ਦੀ ਪਾਲਿਸੀ ਆ, ਜਿਹੜੀ ਪੋਲੀਟੀਕਲ ਪਾਲਿਸੀ ਨਜ਼ਰ ਆ ਰਹੀ ਆ, ਉਹ ਅਸੀਂ ਦੇਖ ਰਹੇ ਹਾਂ ਕਿ ਟਰੰਪ ਐਡਮਿਨਿਸਟ੍ਰੇਸ਼ਨ ਦੇ ਆਉਣ ਤੋਂ ਬਾਅਦ ਚਾਹੇ ਉਹ ਮਿਡਲ ਈਸਟ ਦਾ ਕਨਫਲਿਕਟ ਹੋਵੇ, ਉਹਦੇ 'ਚ ਮਤਲਬ ਉਹਨਾਂ ਦਾ ਜਿਹੜਾ ਰਵੱਈਆ ਆ, ਤੇ ਦੂਜਾ ਸਭ ਤੋਂ ਵੱਡਾ ਮਸਲਾ ਇਮੀਗ੍ਰੈਂਟਸ ਦੇ ਉੱਤੇ ਆ ਕਿ ਮਤਲਬ ਜਿਹੜਾ ਜਿਹੜੇ ਐਂਟੀ ਇਮੀਗ੍ਰੇਸ਼ਨ ਜਿਹੜੀ ਪਾਲਿਸੀ ਆ ਡੋਨਲਡ ਟਰੰਪ ਦੀ, ਉਹ ਕਿਤੇ ਨਾ ਕਿਤੇ ਹਿਊਮਨ ਰਾਈਟਸ ਵਾਇਲੇਸ਼ਨਸ ਦੇ ਵਿੱਚ ਵੀ ਕਨਵਰਟ ਹੋ ਰਹੀ ਆ, ਜਿਹਦੇ ਤੇ ਕਾਫੀ ਕੰਸਰਨ ਰੇਜ਼ ਹੋ ਰਹੇ ਆ ਸਭ ਪਾਸਿਆਂ ਤੋਂ। ਮੈਂ ਤਾਂ ਦੇਖ ਰਿਹਾ ਸੀ ਕਿ ਤੁਸੀਂ ਵੀ ਕਾਫੀ ਉਹਦੇ ਖਿਲਾਫ ਵੋਕਲੀ ਬੋਲ ਰਹੇ ਹੋ। ਤੁਸੀਂ ਜਿਹੜੀ ਡੋਨਲਡ ਟਰੰਪ ਦੀ ਸਾਰੀ ਇਮੀਗ੍ਰੇਸ਼ਨ ਪਾਲਿਸੀ ਆ ਜਾਂ ਡੈਪੋਰਟੇਸ਼ਨ ਦੀ ਜਿਹੜੀ ਇੱਕ ਉਹਨਾਂ ਨੇ ਨੀਤੀ ਸ਼ੁਰੂ ਕੀਤੀ ਆ, ਤੇ ਤੁਸੀਂ ਕਿਵੇਂ ਸਮਝਦੇ ਹੋ ਕਿ ਜਿਹੜਾ ਜਿਹੜਾ ਡੋਨਲਡ ਟਰੰਪ ਐਡਮਿਨਿਸਟ੍ਰੇਸ਼ਨ ਤੋਂ ਬਾਅਦ ਇੱਕ ਤਰ੍ਹਾਂ ਦੇ ਨਾਲ ਕ੍ਰੈਕਡਾਊਨ ਹੋ ਰਿਹਾ ਇਮੀਗ੍ਰੈਂਟਸ ਦੇ ਉੱਤੇ, ਉਹਦੇ ਤੇ ਤੁਹਾਡੇ ਕੀ ਵਿਚਾਰ?
No, you're absolutely right. I think um, ਜਿੱਦਾਂ ਹੁਣ ਪਿਛਲੇ ਪਿਛਲੇ ਹਫਤੇ ਮੈਂ ਇੱਕ ਵੀਡੀਓ ਪਾਈ ਸੀ ਮਹਮੂਦ ਖਲੀਲ ਤੇ, ਰਾਈਟ, ਜਿਹੜਾ ਇੱਕ ਕੋਲੰਬੀਆ ਸਟੂਡੈਂਟ ਸੀ ਜੋ ਜੋ ਪ੍ਰੋਟੈਸਟ ਕਰ ਰਿਹਾ, ਰਾਈਟ, ਉਹ ਆਪਣੇ ਫਰਸਟ ਅਮੈਂਡਮੈਂਟ ਰਾਈਟ ਹੈ, any democracy believes in First Amendment, ਤੇ ਉਹਨੂੰ ਡਿਟੇਨ ਕਰ ਕੀਤਾ ਗਿਆ, ਉਹਨੂੰ ਲੂਈਜ਼ੀਆਨਾ ਲੈ ਕੇ ਗਿਆ, ਚੱਲ ਗਏ ਤੇ ਵਿਦਆਊਟ ਚਾਰਜੇਸ, ਕੋਈ ਚਾਰਜ ਹਜੇ ਲਾਇਆ ਨਹੀਂ, ਪਰ ਇਦਾਂ ਬੰਦੇ ਨੂੰ ਚੁੱਕ ਲਿਆ ਜਿਹੜਾ ਗ੍ਰੀਨ ਕਾਰਡ ਹੋਲਡਰ ਸੀ। ਸੋ ਇਹ ਕਹਿਣ ਦਾ ਭਾਵ ਕਿ ਜੇ ਉਹਦੇ ਨਾਲ ਹੋ ਸਕਦਾ, ਸਾਡੇ ਨਾਲ ਵੀ ਹੋ ਸਕਦਾ ਹੈ, ਜਿਹੜੇ ਗ੍ਰੀਨ ਕਾਰਡ ਹੋਲਡਰ ਨੇ, ਪਰਮਨੈਂਟ ਰੈਜ਼ੀਡੈਂਟ ਨੇ। ਹੁਣ ਇੱਕ ਹੋਰ ਖਬਰ ਆਈ ਕਿ ਜਿਹੜੇ ਸਿਟੀਜ਼ਨ, ਡੂਅਲ ਸਿਟੀਜ਼ਨ ਨੇ, ਉਹ you know ਉਹਨਾਂ ਨੂੰ ਅਮਰੀਕਨ ਸਿਟੀਜ਼ਨਸ਼ਿਪ ਸਰੈਂਡਰ ਕਰਨੀ ਪੈਣੀ, right? There's a lot of rhetoric uh, coming down from the Trump administration, ਪਰ ਆਪਾਂ ਇਸ ਮੋਮੈਂਟ ਡਰ ਨਹੀਂ ਸਕਦੇ। ਜਦੋਂ ਮੈਂ ਸਟੂਡੈਂਟ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਇੱਕ ਸਟੂਡੈਂਟ ਸੀ, ਜਦੋਂ ਮੁਸਲਮ ਬੈਨ ਲਾਇਆ ਸੀ ਟਰੰਪ ਐਡਮਿਨਿਸਟ੍ਰੇਸ਼ਨ ਨੇ, ਉਦੋਂ ਕਈ ਮੁਸਲਮ ਸਟੂਡੈਂਟ ਜਿਹਨਾਂ ਮੇ ਜਿਹੜੇ ਮੇਰੇ ਨਾਲ ਪੜ੍ਹਦੇ ਸੀ, ਉਹਨਾਂ ਨੂੰ ਵਾਪਸ ਕੰਟਰੀ 'ਚ ਆਉਣ ਨਹੀਂ ਦਿੱਤਾ ਤੇ ਅਸੀਂ ਬਹੁਤ ਐਡਵੋਕੇਸੀ ਕੀਤੀ। ਫਾਈਨਲੀ ਇੱਕ ਸਟੂਡੈਂਟ ਜਿਹੜੀ ਆ ਰਹੀ ਸੀ ਮਿਡਲ ਈਸਟ ਤੋਂ, ਉਹਨੂੰ ਵਾਪਸ ਆਉਣ ਦਿੱਤਾ, ਪਰਮਿਸ਼ਨ ਮਿਲ ਗਈ ਸੀ। ਰਾਈਟ? ਅਸੀਂ ਉਹਨੂੰ ਨਿਊਯਾਰਕ ਤੋਂ ਲੈ ਕੇ ਅਸੀਂ ਬੋਸਟਨ ਚੁੱਕਣ ਗਏ ਸੀ, ਰਾਈਟ? ਆਪਾਂ ਇਸ ਮੋਮੈਂਟ, ਮੈਂ ਕਹਿਣ ਦਾ ਭਾਵ ਕਿ ਇਸ ਮੋਮੈਂਟ 'ਚ ਆਪਾਂ ਡਰ ਨਹੀਂ ਸਕਦੇ, ਕਿਉਂਕਿ ਐਟ the and ਜੇ ਇੱਕ ਕਮਿਊਨਿਟੀ ਨਾਲ ਹੁਣ ਹੋ ਰਿਹਾ, ਕੱਲ ਤੁਹਾਡੇ ਨਾਲ ਵੀ ਹੋ ਸਕਦਾ, ਸਾਡੇ ਨਾਲ ਵੀ ਹੋ ਸਕਦਾ, ਕਿਉਂਕਿ ਆਪਣੇ ਇੱਥੇ ਬਹੁਤ ਸਿੱਖ ਭਾਈਚਾਰਾ ਹੈ ਜਿਹੜਾ ਨਾ ਉਹਨਾਂ ਫ੍ਰੀ ਕੁਝ ਮਿਲਦਾ, ਰੈਂਟ ਪੇ ਕਰ ਰਹੇ ਨੇ, ਰਾਈਟ, ਤੇ ਕਮਾਈਆਂ ਕਰਕੇ ਆਪਣੇ ਆਪਣੀ ਫੈਮਿਲੀ ਨੂੰ ਟੇਕ ਕੇਅਰ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਤੇ ਟੈਕਨੀਕਲੀ ਉਹ ਹੀ illegal. So at the end day ਅਸੀਂ ਇਹ ਨਹੀਂ ਕਹਿ ਸਕਦੇ ਉਹਨਾਂ ਨੂੰ ਉਹਨਾਂ ਨੂੰ ਫੜੋ, ਸਾਨੂੰ ਨਾ ਫੜੋ, ਰਾਈਟ? ਤੇ ਸਾਨੂੰ ਇਹ again humanity to humanity lens ਤੋਂ ਪਰਸਪੈਕਟਿਵ ਨਾਲ ਸਾਨੂੰ ਇਹ ਚੀਜ਼ ਮੈਜ਼ਰ ਕਰਨੀ ਚਾਹੀਦੀ ਹੈ। ਟਰੰਪ ਦੇ ਪਹਿਲੇ ਹਫਤੇ ਬਾਅਦ ਆਪਾਂ ਇੱਕ ਇਮੀਗ੍ਰੇਸ਼ਨ ਟਾਊਨ ਹਾਲ ਵੀ ਕੀਤਾ ਸੀ, ਜਿੱਥੇ ਆਪਾਂ ਛੇ ਵਕੀਲ ਆਪਣੇ ਗੁਰੂ ਜਦੋਂ ਗੁਰਦੁਆਰਾ ਰੌਲਾ ਪਿਆ ਕਿ ਰੇਡਾਂ ਪੈ ਗਈਆਂ ਨੇ, ਆਪਾਂ ਛੇ ਵਕੀਲ ਇਮੀਗ੍ਰੇਸ਼ਨ ਅਟਾਰਨੀ ਗੁਰਦੁਆਰਾ ਸਾਹਿਬ ਲੈ ਕੇ ਆਏ। ਹੋਰ ਵੀ ਪੰਜਾਬੀ ਚ ਅਸੀਂ ਨੋ your rights the pamphlet ਵੀ ਵੰਡੀ, ਨੋ your rights the workshop we conduct ਕੀਤੀ ਉਹੀ ਗੁਰੂ ਗੁਰਦੁਆਰੇ ਦੇ ਅੰਦਰ। ਤੇ ਉਸ ਤੋਂ ਬਾਅਦ ਮੈਂ ਇੱਕ ਅਸੀਂ ਟਾਊਨ ਹਾਲ ਕਰਾਇਆ ਆਪਣੇ ਬਿਜ਼ਨਸ ਓਨਰਸ ਨਾਲ ਲਿਬਰਟੀ ਐਵਨਿਊ ਨੂੰ, ਜਿਹੜਾ ਰਿਚਮੰਡ ਹਿੱਲ ਦਾ ਬਹੁਤ ਵੱਡਾ ਬਿਜ਼ਨਸ ਕੋਰੀਡੋਰ ਹੈ, ਇੱਕ ਸੌ ਇੱਕ ਐਵਨਿਊ ਵੀ ਕਾਫੀ ਵੱਡਾ ਕੋਰੀਡੋਰ ਹੈ, ਤੇ ਉਹਨਾਂ ਸਾਰੇ ਬਿਜ਼ਨਸ ਲੀਡਰਾਂ ਨਾਲ ਵੀ ਆਪਾਂ ਇੱਕ ਟਾਊਨ ਹਾਲ ਕਰਾਇਆ, ਕਿਉਂਕਿ ਹੁਣ ਇੱਕ ਸੌ ਇੱਕ ਲੈ ਲਓ ਜਾਂ ਲਿਬਰਟੀ ਐਵਨਿਊ ਲੈ ਲਓ, ਉੱਥੇ ਵੀ ਜਿਹੜੇ ਬਿਜ਼ਨਸ ਓਨਰ ਨੇ ਉਹਨਾਂ ਕਿੰਨ ਕਿਹਨੂੰ ਰੱਖਿਆ? Mostly undocumented people. ਸੋ ਸਾਨੂੰ ਇਹ ਬਹੁਤ ਲੌਜੀਕਲੀ ਸੋਚਣਾ ਪੈਣਾ ਹੈ ਆਪਾਂ ਕੀ ਚਾਹੁੰਦੇ। ਜੇ ਆਪਾਂ ਚਾਹੁੰਦੇ ਕਿ ਸਾਰੇ ਇਮੀਗ੍ਰੇਸ਼ਨ ਇਮੀਗ੍ਰੈਂਟਸ ਨੂੰ ਫੜ ਲਓ, ਵਿੱਚ ਆਪਾਂ ਵੀ ਗਿਣੇ ਜਾਂਦੇ ਆ, ਰਾਈਟ? ਅਸੀਂ ਵੀ ਇਸ ਕੰਟਰੀ ਇਮੀਗ੍ਰੈਂਟ ਤੌਰ ਤੇ ਆਏ ਆ।
ਪਰ ਜੇ ਅਸੀਂ ਸਾਨੂੰ ਇਹ ਕਨਵਰਸੇਸ਼ਨ ਟੂ ਸੈਪਰੇਟ ਲੈਂਸ ਨਾਲ ਦੇਖਣਾ ਪੈਣਾ। ਜਿਹੜੇ ਕ੍ਰਿਮੀਨਲ ਨੇ, ਜਿਹੜੇ ਐਕਚੁਅਲੀ ਮਰਡਰ, ਰੇਪ ਕਰ ਰਹੇ ਨੇ, ਉਹ ਡਿਫਰੈਂਟ ਸਟੋਰੀ। ਆਪਾਂ ਨਹੀਂ ਕਹਿ ਰਹੇ ਉਹਨਾਂ ਨੂੰ ਹਾਰਬਰ ਕਰੋ, ਰਾਈਟ? ਪਰ ਸਾਨੂੰ ਇਹ ਬਹੁਤ ਸਿਸਟਮੈਟਿਕਲੀ ਕਰਨਾ ਪੈਣਾ, ਨਹੀਂ ਤੇ ਜਿਹੜੇ ਬਹੁਤ ਬੇਕਸੂਰ ਵੀ ਹੈਗੇ ਨੇ, ਜਿਹੜੇ ਪਚਾਨਵੇਂ ਪਰਸੈਂਟ ਬੇਕਸੂਰ ਨੇ, ਜਿਹੜੇ ਅਤੇ ਹਾਰਡ ਵਰਕ ਕਰਨ ਆਏ ਨੇ, ਉਹਨਾਂ ਬਹੁਤ ਅਸਰ ਪੈਣਾ। So we're strictly against that.
Okay, Japneet Singh, ਇਸ ਤੋਂ ਇਲਾਵਾ ਇੱਕ ਹੋਰ ਬੜਾ ਵੱਡਾ ਮਸਲਾ ਤੁਹਾਡੇ ਡਿਸਟ੍ਰਿਕਟ ਦੇ ਵਿੱਚ ਡਿਸਟ੍ਰਿਕਟ ਦਾ ਹੀ ਹੈ ਕਿ ਅਸੀਂ ਲਗਾਤਾਰ ਦੇਖਦੇ ਹਾਂ ਕਿ ਇੱਥੇ ਰਿਚਮੰਡ ਹਿੱਲ ਏਰੀਆ ਦੇ ਵਿੱਚ ਸਿੱਖਾਂ ਦੇ ਉੱਤੇ ਰੇਸਿਸਟ ਅਟੈਕਸ ਦੇ ਕਾਫੀ ਮਾਮਲੇ ਸਾਹਮਣੇ ਆਏ ਆ, ਤੇ ਮਤਲਬ ਉਹ ਅਟੈਕਸ ਜਿਹੜੇ ਆ ਉਹ ਵਰਬਲ ਤੋਂ ਵਾਇਲੈਂਟ ਵੀ ਹੋ ਜਾਂਦੇ ਆ। ਤੇ ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖ ਰਹੇ ਹੋ ਜਿਹੜੀ ਸਿੱਖਾਂ ਦੀ, ਕਿਉਂਕਿ ਸਿੱਖ ਇੱਕ ਡਿਸਟਿੰਕਟ ਆਈਡੈਂਟੀਟੀ ਆ ਸਿੱਖਾਂ ਦੀ, ਵਿਜ਼ੀਬਲ ਆਈਡੈਂਟੀਟੀ ਆ, ਤੇ ਮਤਲਬ ਉਹਨੂੰ ਕਿਵੇਂ ਅੱਗੇ ਤੁਸੀਂ ਕੀ ਯਤਨ ਕਰੋਗੇ ਉਸ ਚੀਜ਼ ਨੂੰ ਰੋਕਣ ਦੇ ਲਈ?
ਨਹੀਂ, ਹੰਡਰਡ ਪਰਸੈਂਟ। ਤੇ ਮਸਲੇ ਜਿਹੜੇ ਤੁਸੀਂ ਹੇਟ ਕ੍ਰਾਈਮ ਦੇ ਕਹਿ ਰਹੇ ਹੋ, ਅੱਵਲ ਤੇ ਜਿਹੜੇ ਦਸ ਦਸ ਹੋਏ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਆਪਣੇ ਰਿਚਮੰਡ ਹਿੱਲ ਤੇ, ਆਪਾਂ ਯੂਜੂਅਲੀ ਜਦੋਂ ਵੀ ਕੋਈ ਵਿਕਟਮ ਫੋਰਵਰਡ ਆਂਦਾ, ਆਪਾਂ ਉਹਨਾਂ ਨਾਲ ਇਹ ਪੁਆਇੰਟ A ਤੋਂ ਲੈ ਕੇ Z ਤੱਕ ਮਦਦ ਕਰੀਦੀ। ਫਰਮ ਕਈ ਆਪਣੇ ਬਜ਼ੁਰਗ ਜਿਨ੍ਹਾਂ ਦੇ ਪਹਿਲਾ ਅਟੈਕ ਹੋਇਆ, ਨਿਰਮਲ ਸਿੰਘ ਦੇ ਦੋ ਹਜ਼ਾਰ ਵੀਹ ਦੋ ਹਜ਼ਾਰ ਬਾਈ ਦੇ ਵਿੱਚ, ਉਹ ਆਏ ਸੀ ਇੰਡੀਆ ਤੋਂ ਵਿਜ਼ਿਟ ਕਰਨ, ਨਗਰ ਕੀਰਤਨ ਦੇਖਣ, ਐਕਚੁਅਲੀ ਅਪ੍ਰੈਲ ਦੇ ਵਿੱਚ, ਇਸੇ ਇਸੇ ਟਾਈਮ ਹੋ ਰਿਹਾ ਹੋਇਆ ਸੀ ਐਕਚੁਅਲੀ। ਤੇ ਉਦੋਂ ਉਹਨਾਂ ਨੂੰ ਇੰਗਲਿਸ਼ ਵੀ ਨਹੀਂ ਆਉਂਦੀ ਸੀ, ਉਹਨਾਂ ਪੁਲਿਸ ਕੰਪਲੇਂਟ ਕੀਤੀ ਨਹੀਂ। ਸੋ ਆਪਾਂ ਪੁਲਿਸ ਕੰਪਲੇਂਟ ਤੋਂ ਲੈ ਕੇ, ਪ੍ਰੈਸ ਕਾਨਫਰੰਸ ਤੋਂ ਲੈ ਕੇ, ਜਿੰਨ ਤੱਕ Justice ਨਹੀਂ ਮਿਲਦੀ, ਉਨ ਤੱਕ ਉਨੇ ਦੇਰ ਤੱਕ ਆਪਾਂ ਲੱਗੇ ਰਹਿੰਦੇ ਹਾਂ, ਕਿਉਂਕਿ ਸਾਡੀ ਕਮਿਊਨਿਟੀ ਇੱਕ ਹੋਰ ਬਹੁਤ ਵੱਡੀ ਪ੍ਰੋਬਲਮ ਹੈ ਕਿ ਆਪਾਂ ਕੁਝ ਵੀ ਮਾੜਾ ਹੁੰਦਾ ਨਾ, ਆਪਾਂ ਆਪਾਂ ਕਹਿੰਦੇ ਕਿ ਦੱਸੋ ਨਾ ਕਿਸੇ ਨੂੰ। ਤੇ ਜੇ ਆਪਾਂ ਦੱਸਾਂਗੇ ਨਹੀਂ, ਤਾਂ ਹੀ ਸਾਡੇ ਜਿਹੜੇ ਹੇਟ ਕ੍ਰਾਈਮ ਬਹੁਤ ਸਿਵੀਅਰਲੀ ਅੰਡਰ ਰਿਪੋਰਟਡ ਨੇ। ਹੁਣ ਜੂਇਸ਼ ਕਮਿਊਨਿਟੀ ਦੇਖ ਲਓ, ਕੁਝ ਵੀ ਹੁੰਦਾ, ਤੁਸੀਂ ਭਾਵੇਂ ਉਹਨਾਂ ਨਾਲ ਗਾਲ ਕੱਢ ਲਓ, ਉਹਨਾਂ ਨੇ ਰਿਪੋਰਟ ਕਰਨੀ ਕਰਨੀ। ਤਾਂ ਹੀ ਇਨ ਇਨ ਨਿਊਯਾਰਕ ਜੂਇਸ਼ ਕਮਿਊਨਿਟੀ ਦੇ ਹੇਟ ਕ੍ਰਾਈਮ ਸੌ ਪਰਸੈਂਟ ਜ਼ਿਆਦਾ ਨੇ ਸਾਰੀ ਕਮਿਊਨਿਟੀ ਨੂੰ ਮਿਲਾ ਕੇ ਜਿਹੜੀ ਦੂਜੀਆਂ ਨੇ। ਸੋ ਮਤਲਬ ਕਿ ਉਹ ਇੰਨੇ ਤੇ ਉਹਨਾਂ ਨੂੰ ਤਾਂ ਹੀ ਬੈਨੀਫਿਟ ਮਿਲਦੇ ਨੇ ਫੰਡਿੰਗ ਨਾਲ, ਸਿਕਿਉਰਿਟੀ ਉਹਨਾਂ ਨੂੰ ਪ੍ਰਾਈਵੇਟ ਸਿਕਿਉਰਿਟੀ ਵੀ ਮਿਲ ਜਾਂਦੀ ਹੈ, ਰਾਈਟ? ਉਹਨਾਂ ਜਿਹੜੇ ਸਿਨੇਗਾਗ ਦੇ ਸਾਰੇ ਆਲੇ ਦੁਆਲੇ ਉਹਨਾਂ ਦੀ ਪੁਲਿਸ ਵੀ ਘੁੰਮਦੀ ਹੈ, ਹੋਰ ਵੀ ਪ੍ਰਾਈਵੇਟ ਸਿਕਿਉਰਿਟੀ ਵੀ ਘੁੰਮਦੀ ਹੈ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਜੇ ਆਪਾਂ ਇਸ ਚੀਜ਼ ਦੇ ਵਿੱਚ, ਚਲੋ ਜੋ ਅਟੈਕ ਹੁੰਦਾ ਬਹੁਤ ਮਾੜਾ ਮਾਹੌਲ ਹੁੰਦਾ, ਪਰ ਸਾਨੂੰ ਉਸ ਮੋਮੈਂਟ ਦੇ ਵਿੱਚ ਅਸੀਂ ਚੁੱਪ ਨਹੀਂ ਰਹਿ ਸਕਦੇ। ਇੱਕ ਤੇ ਜਿੰਨ ਤੱਕ ਆਪਾਂ ਸਿਸਟਮ ਦੇ ਵਿੱਚ ਆਪਣੀ ਰਿਪੋਰਟ ਪਾਉਂਦੇ ਨਹੀਂ ਹੈਗੇ, ਸਾਨੂੰ ਕੋਈ ਨਿਆਂ ਨਹੀਂ ਮਿਲ ਸਕਦਾ, ਰਾਈਟ? ਤੇ ਜਦੋਂ ਮਿਲਿਆ ਵੀ ਹੈਗਾ, ਸਾਨੂੰ ਇੱਕ ਅਸੀਂ ਸਰਵਿਸ ਸ਼ੁਰੂ ਕੀਤੀ ਸੀ ਉੱਥੇ ਕਮਿਊਨਿਟੀ ਪੈਟਰੋਲ ਦੀ।
ਜਿਹੜੀ ਆਪਣੇ ਨੌਜਵਾਨ ਸਿੰਘ ਸਿੰਘ ਨੇ ਜਾਂ ਕੌਰ ਨੇ, ਜਿਨ੍ਹਾਂ ਨੇ ਮਗੇ ਰਾਤੀ ਗੁਰ ਗੁਰਦੁਆਰੇ ਤੋਂ ਬਾਅਦ ਜੇ ਕੋਈ ਬਜ਼ੁਰਗ ਮਿਲਦਾ ਹੈ, ਘਰ ਜਾਣਾ ਦੋ ਤਿੰਨ ਬਲੋਕ ਤੇ, ਉਹਨਾਂ ਛੱਡ ਦੇ, ਰਾਈਟ? ਤੇ ਜਦੋਂ ਗੇੜਾ ਮਾਰਦੇ ਰਹੇ, ਜਦੋਂ ਵੀ ਕੋਈ ਕਿਸੇ ਕੋਲ ਫ੍ਰੀ ਟਾਈਮ ਹੈ। ਇਹਦੇ ਚ ਆਪਾਂ ਇਹ ਨੋਟ ਕੀਤਾ, ਜਦੋਂ ਦਾ ਅਸੀਂ ਇਹ ਸ਼ੁਰੂ ਕੀਤਾ, ਆਪਣੀ ਕਮਿਊਨਿਟੀ 'ਚ ਹੇਟ ਕ੍ਰਾਈਮ ਨਹੀਂ ਹੋਇਆ। ਹੁਣ ਅੱਵਲ ਤੇ ਸਾਲ ਹੋ ਗਿਆ ਜਦੋਂ ਜਦੋਂ ਦਾ ਲਾਸਟ ਅਟੈਕ ਹੋਇਆ ਸੀ ਇਸ ਕਮਿਊਨਿਟੀ ਦੇ ਵਿੱਚ। ਸੋ ਬਹੁਤ ਸਕਸੈਸ ਵੀ ਮਿਲਿਆ ਇਸ ਚੀਜ਼ ਤੇ। ਪਰ ਜੋ ਮੈਂ ਅਪੀਲ ਕਰਨਾ ਚਾਹੁੰਦਾ ਕਿ ਜਿੰਨ ਤੱਕ ਆਪਣੇ ਯੂਥ ਸਟੈਪ ਅਪ ਨਹੀਂ ਹੁੰਦੇ, ਤੇ ਅਸੀਂ ਅਸੀਂ ਉਦੋਂ ਹੀ ਨਹੀਂ ਆਵਾਜ਼ ਉਠਾ ਸਕਦੇ ਕੁਝ ਜੋ ਬੁਰਾ ਹੁੰਦਾ। ਅਸੀਂ ਉਦੋਂ ਵੀ ਉਠਾਇਆ ਕਰੀਏ ਜੇ ਕੁਝ ਮਾਹੌਲ ਠੰਡਾ ਹੈ ਫਿਰ, ਕਿਉਂਕਿ ਨਹੀਂ ਤੇ ਨਹੀਂ ਤੇ ਜਦੋਂ ਆਪਾਂ ਉਦੋਂ ਹੀ ਉਠਾ ਉਠਾਉਂਦੇ ਹਾਂ ਜਦੋਂ ਕੁਝ ਬੁਰਾ ਹੁੰਦਾ, ਫਿਰ ਅਸੀਂ ਰਿਐਕਟਿਵ ਮੋਡ 'ਚ ਹੋ ਜਾਂਦੇ ਹਾਂ। ਸਾਨੂੰ ਪ੍ਰੋਐਕਟਿਵ ਮੋਡ 'ਚ ਹੋਣਾ ਚਾਹੀਦਾ, ਤਾਂ ਹੀ ਆਪਾਂ ਆਪਣੇ ਜਿਹੜੇ ਲੋਕਲ ਪੁਲਿਸ ਨੇ, ਉਹਨਾਂ ਉਹਨਾਂ ਨਾਲ ਵੀ ਹੁਣ ਰਿਲੇਸ਼ਨਸ਼ਿਪ ਚੰਗੇ ਬਣਾ ਲਏ ਨੇ। ਕੋਈ ਵੀ ਅਟੈਕ ਹੁੰਦਾ, ਮੈਂ ਅਸੀਂ ਸਿੱਧਾ ਕੈਪਟਨ ਨੂੰ ਫੋਨ ਕਰਦੇ ਹਾਂ ਤੇ ਉਹ ਸਿੱਧਾ ਰਿਪੋਰਟ ਕਰਨਾ ਆ ਜਾਂਦੇ ਨੇ, ਰਾਈਟ? ਸੋ ਉਹ ਹੀ ਬਹੁਤ ਵੱਡੀ ਨਿਊਜ਼ ਹੈ। ਤੇ ਅਨਦਰ ਥਿੰਗ is that ਆਪਣੇ ਜਿਹੜੇ ਲੋਕਲ ਸੰਸਥਾ ਹੈਗੀਆਂ ਨੇ, ਉਹ ਜਿਹੜੇ ਕ੍ਰਾਈਮ ਪ੍ਰੀਵੈਂਸ਼ਨ ਦੇ ਨੇ ਜਾਂ ਮੈਂਟਲ ਹੈਲਥ ਦੇ ਨੇ, ਡੋਮੈਸਟਿਕ ਵਾਇਲੈਂਸ ਨੇ, ਉਹਨਾਂ ਨਾਲ ਵੀ ਹੁਣ ਕਾਫੀ ਚੰਗੇ ਰਿਲੇਸ਼ਨਸ਼ਿਪ ਹੋ ਗਏ ਨੇ। ਸੋ ਕੋਈ ਵੀ ਕਮਿਊਨਿਟੀ ਮੈਂਬਰ ਕਦੀ ਵੀ ਲੋੜ ਪੈਂਦੀ ਹੈ, ਹੁਣ ਸਾਡੇ ਕੋਲ ਕਾਫੀ ਰਿਸੋਰਸ ਹੈਗੇ ਨੇ ਜਿਨ੍ਹਾਂ ਨਾਲ ਆਪਾਂ ਉਹਨਾਂ ਨੂੰ ਕਨੈਕਟ ਕਰ ਸਕਦੇ ਹਾਂ।
ਓਕੇ, Japneet Singh ਜੀ, ਇੱਕ ਮੈਂ ਹੁਣ ਇੰਟਰਵਿਊ ਆਪਣੀ ਸਮਾਪਤੀ ਵੱਲ ਨੂੰ ਜਾ ਰਹੀ ਆ, I think ਸਿਰਫ ਇੱਕ ਜਾਂ ਦੋ ਕੁਐਸਚਨਸ ਬਾਕੀ ਨੇ। ਜਿਹੜਾ ਹੁਣ ਤੁਸੀਂ ਇਲੈਕਸ਼ਨ ਕੰਟੈਸਟ ਕਰ ਰਹੇ ਹੋ, ਇੱਕ ਬੜਾ ਮਸਲਾ ਸਾਹਮਣੇ ਆਉਂਦਾ ਕਿ ਜਿਹੜੀ ਜਿਹੜੀਆਂ ਲੋਕਲ ਬੋਡੀਜ਼ ਨੇ, ਖਾਸ ਤੌਰ ਤੇ ਨਿਊਯਾਰਕ ਇਸ ਏਰੀਆ ਦੇ ਵਿੱਚ, ਉੱਥੇ ਮਤਲਬ ਇੱਕ ਪਾਰਸ਼ੀਅਲਿਟੀ ਹੁੰਦੀ ਆ, ਚਾਹੇ ਉਹ ਫੰਡਿੰਗ ਦੇ ਵਿੱਚ ਹੋਵੇ, ਡਿਵੈਲਪਮੈਂਟ ਦੇ ਵਿੱਚ ਹੋਵੇ, ਕਿ ਕੁਝ ਪਾਰਟਿਕੂਲਰ ਜਿਹੜੇ ਏਰੀਆਜ਼ ਨੇ ਜਿੱਥੇ ਪਾਰਟਿਕੂਲਰ ਕਮਿਊਨਿਟੀਜ਼ ਰਹਿੰਦੀਆਂ ਨੇ, ਉੱਥੇ ਉਨੀ ਜ਼ਿਆਦਾ ਫੰਡਿੰਗ ਨਹੀਂ ਹੁੰਦੀ, ਜਾਂ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਇੱਕ ਪਾਰਸ਼ੀਅਲਿਟੀ ਆ, ਡਿਸਕ੍ਰਿਮੀਨੇਸ਼ਨ ਇਹ ਇਹਦੇ 'ਚ ਦੇਖਣ ਨੂੰ ਮਿਲਦਾ। ਉਹਦੇ ਪਿੱਛੇ ਕਾਰਨ ਬੜੇ ਹੋ ਸਕਦੇ ਆ, ਜਿਵੇਂ ਤੁਸੀਂ ਦੱਸਿਆ ਕਿ ਜਿਹੜੇ ਸਿੱਖ ਨੇ ਉਹ ਓਨਾ ਜ਼ਿਆਦਾ ਲੋਕਲ ਬੋਡੀਜ਼ ਦੇ ਵਿੱਚ ਨਹੀਂ ਆਏ, ਪੋਲਿਟਿਕਸ ਦੇ ਵਿੱਚ ਇਨਵੋਲਵ ਨਹੀਂ ਹੋਏ। ਤਾਂ ਤੁਹਾਨੂੰ ਲੱਗਦਾ ਵੀ ਇਹ ਮਸਲਾ ਹੈਗਾ? ਜੇ ਮਸਲਾ ਹੈ ਤਾਂ ਤੁਸੀਂ ਉਹਨੂੰ ਕਿਵੇਂ ਐਡਰੈਸ ਕਰ ਰਹੇ ਹੋ?
ਐਬਸੋਲੂਟਲੀ, ਨਹੀਂ, ਬਹੁਤ ਜ਼ਿਆਦਾ ਮਸਲਾ ਹੈ। ਹੁਣ ਫੋਰ ਐਗਜ਼ਾਮਪਲ ਆਪਣੇ ਡਿਸਟ੍ਰਿਕਟ ਦੇ ਵਿੱਚ ਚਾਰ ਮੇਨ ਨੇਬਰਹੁੱਡ ਨੇ, ਇੱਕ ਤੇ ਰਿਚਮੰਡ ਹਿੱਲ, ਸਾਊਥ ਓਜ਼ੋਨ ਪਾਰਕ, ਤੇ ਦੂਜੇ ਜਿਹੜੇ ਦੂਜੇ ਵੈਨਵਿਕ ਤੇ ਜਿਹੜਾ ਇੱਕ ਹਾਈਵੇ, ਮੇਨ ਹਾਈਵੇ ਆਪਣੇ ਡਿਸਟ੍ਰਿਕਟ ਜਿਹੜਾ ਡਿਵਾਈਡ ਕਰਦਾ ਹੈ। ਦੂਜੇ ਬੰਨੇ ਹੈਗਾ ਸਾਊਥ ਜਮੈਕਾ ਤੇ ਰੌਚਡੇਲ ਵਿਲੇਜ। ਜਿਹੜਾ ਇੱਕ ਡਾਲਰ ਸਾਊਥ ਜਮੈਕਾ ਤੇ ਰੌਚਡੇਲ ਨੂੰ ਮਿਲਦਾ ਹੈ, ਰਿਚਮੰਡ ਹਿੱਲ ਤੇ ਸਾਊਥ ਓਜ਼ੋਨ ਪਾਰਕ ਨੂੰ ਮਿਲ ਕੇ, ਜਿੱਥੇ ਮੈਜੋਰਿਟੀ ਸਿੱਖ ਕਮਿਊਨਿਟੀ ਹੈ, ਵੀਹ ਸੈਂਟ ਮਿਲਦੇ ਨੇ। ਸੋ ਇਹ ਆਪ ਹੀ ਹਿਸਾਬ ਲਾਓ, ਲਾਈਕ ਸਾਨੂੰ it's one to five, right? So ਹਰ ਹਰ ਇੱਕ ਹਰ ਪੰਜਵੇਂ ਹਿੱਸੇ ਦਾ ਸਾਨੂੰ ਇੱਕ ਹਿੱਸਾ ਮਿਲਦਾ ਪਿਆ। ਸੋ ਇਹ ਇਹ ਬਹੁਤ ਵੱਡੀ ਡਿਸਕ੍ਰੈਪੈਂਸੀ ਹੈ। ਪਰ ਅਗੇਨ ਤਾਂ ਹੀ ਸਾਨੂੰ ਬਹੁਤ ਵੱਡਾ ਲੋੜ ਹੈ ਹੁਣ ਪੋਲਿਟਿਕਸ ਐਂਟਰ ਹੋਣ ਦਾ ਤੇ ਆਪਾਂ ਫ- ਆਪਣਾ ਫੇਅਰ ਸ਼ੇਅਰ ਮੰਗ ਸਕੀਏ ਮ- ਮੰਗ ਸਕੀਏ, ਕਿਉਂਕਿ ਆਪਣੇ ਸਕੂਲ ਦੇ ਜਿਹੜੇ ਆਪਣੇ ਡਿਸਟ੍ਰਿਕਟ ਦੇ ਸਕੂਲ ਨੇ, ਉਹ ਸਫਰ ਹੋ ਰਹੇ ਨੇ, ਆਪਣੇ ਰੋਡ ਸਫਰ ਹੋ ਰਹੇ ਨੇ। ਤੇ ਮੰਨੋ ਭਾਈ ਆਪਣਾ ਅਸੀਂ ਇਸ ਕਮਿਊਨਿਟੀ ਚ ਪਿ- ਪਿਛਲੇ ਪੰਜਾਹ ਸੱਠ ਸਾਲਾਂ ਤੋਂ ਆ, ਕੋਈ ਗੁਰੂ ਘਰ ਨੂੰ ਕਦੀ ਨਹੀਂ ਕੋਈ ਫੰਡਿੰਗ ਮਿਲੀ, ਰਾਈਟ? ਤੇ ਕਈ ਕਹਿੰਦੇ ਨੇ ਉਹ ਸਾਨੂੰ ਅਹ, ਅਸੀਂ ਕਦੀ ਅਪਲਾਈ ਨਹੀਂ ਕੀਤਾ। ਅਪਲਾਈ ਕਿੱਦਾਂ ਕਰੀਏ ਜੇ ਕੋਈ ਸਾਨੂੰ ਸਿਖਾਉਣ ਨਹੀਂ ਆਊਗਾ, ਰਾਈਟ? ਉਹ ਸਿਟੀ 'ਚ ਹੀ ਇੱਦਾਂ ਦੀ ਫੈਸਿਲਿਟੀ ਵੀ ਹੈਗੀਆਂ ਜਿਹੜੀਆਂ ਆਣ ਕੇ ਤੁਹਾਨੂੰ ਪੰਜਾਬੀ ਸਿਖਾ ਸਕੇ ਕਿੱਦਾਂ ਫੰਡਿੰਗ ਲੈਣੀ। ਪਰ ਜੇ ਕੋਈ ਤੁਹਾਨੂੰ ਆ ਕੇ ਸਿਖਾਊਗਾ ਨਹੀਂ, ਕਿਉਂਕਿ ਉਹਨਾਂ ਪਤਾ ਕਿ ਬੰਦੇ ਵੋਟਾਂ ਤੇ ਪਾਉਂਦੇ ਨਹੀਂ ਹੈ, ਨਾ ਇਹਨਾਂ ਦੀ ਕੋਈ ਮੇਨ ਜਿੱਦਾਂ ਕੋਈ ਲੀਡਰ ਹੈਗਾ ਜਿਹੜਾ ਅਸੀਂ ਇਹਨਾਂ ਨੂੰ ਇਨਫਲੂਐਂਸ ਕਰ ਸਕਦੀ ਹੈ। ਇਹ ਇਹ ਚੀਜ਼ਾਂ ਇਹ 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 ਚੀ- ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ। ਤੇ ਆਪਾਂ ਦੋ ਗੁਰੂ ਘਰਾਂ ਜਿਹੜੇ ਉੱਥੇ ਦੇ ਮੇਨ ਗੁਰੂ ਘਰ ਨੇ, ਸਿੱਖ ਕਲਚਰ ਸੁਸਾਇਟੀ, ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ, ਉਹਨਾਂ ਨੂੰ ਪੰਜ ਪੰਜ ਹਜ਼ਾਰ ਦਾ ਇੱਕ ਗ੍ਰਾਂਟ ਦਵਾਇਆ ਅਹ, ਲੰਗਰ ਵਾਸਤੇ, ਰਾਈਟ? ਪਰ ਇਹ ਵੀ ਇਹ ਵੀ ਬਹੁਤ ਛੋਟੀ ਗੱਲ ਹੈ ਜਿਸ ਹਿਸਾਬ ਨਾਲ ਅਸੀਂ ਰ- ਲੰਗਰ ਕਮਿਊਨਿਟੀ ਨੂੰ ਅਹ, ਵਰਤਾਉਂਦੇ ਹਾਂ, ਰਾਈਟ, ਸੇਵਾ ਕਰਦੇ ਹਾਂ। ਇਹ ਸਾਰਾ ਵਾਲੰਟੀਅਰ ਵਰਕ ਹੈ, ਪਰ ਇਸ ਚੀਜ਼ ਵਾਸਤੇ ਵੀ ਫੰਡਿੰਗ ਹੈਗੀ ਜਿਹੜੀ ਆਪਾਂ ਆਪਣੇ ਗੁਰੂ ਘਰ ਤੇ ਹੋਰ ਵੀ ਜਿਹੜੀ ਆਪਣੀ ਇੱਥੇ ਲੋਕਲ ਕਮਿਊਨਿਟੀਆਂ ਨੇ, ਮੰਦਰਾਂ ਨੂੰ ਮਿਲਦਾ, ਨਾ ਮਸਜਿਦਾਂ, ਕੋਈ ਵੀ ਸਾਊਥ ਏਸ਼ੀਅਨ ਕਮਿਊਨਿਟੀ ਨੂੰ ਇੱਥੇ ਕੋਈ ਹੈਲਪ ਨਹੀਂ ਮਿਲਦੀ, ਕਿਉਂਕਿ ਜਿਹੜਾ ਆਪਣਾ ਸਾਊਥ ਓਜ਼ੋਨ ਪਾਰਕ ਤੇ ਰਿਚਮੰਡ ਹਿੱਲ ਦਾ ਏਰੀਆ ਮੋਸਟਲੀ ਸਿੱਖ ਰਹਿੰਦੇ ਨੇ ਇੱਥੇ ਤੇ ਇੰਡੋ ਕੈਰੀਬੀਅਨ ਜਿਹੜੇ ਗਾਇਨੀਜ਼ ਹੁੰਦੇ ਨੇ, ਟ੍ਰਿਨੀਡੈਡੀਅਨਸ ਹੁੰਦੇ ਨੇ, ਸੋ ਉਹਨਾਂ ਨੂੰ ਵੀ ਸਾਡੇ ਸਾਡੇ ਵਰਗੀਆਂ ਪ੍ਰੋਬਲਮ ਹੈ। ਪਰ ਕਿਉਂਕਿ ਆਪਾਂ ਭਾਵੇਂ ਤੁਸੀਂ ਇੰਡੋ ਕੈਰੀਬੀਅਨ ਹੋ, ਰਾਈਟ, ਉਹਨਾਂ ਵਾਸਤੇ ਅਸੀਂ ਸਾਰੇ ਬਰਾਊਨ ਆ। <laughs> ਸੋ ਐਟ the ਡੇ ਜੇ ਆਪਾਂ ਯੂਨਿਟੀ ਨਾ ਕਰੀਏ, ਅਸੀਂ ਕੁਝ ਨਹੀਂ ਹਾਸਲ ਕਰ ਸਕਦੇ। ਆਪਾਂ ਹੁਣ ਸਾਡਾ ਜ਼ੋਰ ਇਹੀ ਹੈ ਕਿ ਆਪਾਂ ਯੂਨਿਟੀ ਕਿੱਦਾਂ ਕਰੀਏ, ਬਸ ਬਰਾਊਨ ਕਮਿਊਨਿਟੀ ਨਾਲ ਨਹੀਂ ਪਰ ਬਲੈਕ ਕਮਿਊਨਿਟੀ ਨਾਲ ਵੀ ਇਕੱਠੇ ਰਲ ਮਿਲ ਕੇ ਇੱਕ ਦੂਜੇ ਨੂੰ ਸਪੋਰਟ ਕਰੀਏ, ਸੋ ਸਾਡੀ ਸਾਰੀ ਕਮਿਊਨਿਟੀ ਤਰੱਕੀ ਕਰ ਸਕੇ।
ਬਿਲਕੁਲ। Japneet Singh ਜੀ, ਬਹੁਤ ਡੀਟੇਲਡ ਤੁਸੀਂ ਸਾਰੇ ਜਵਾਬ ਦਿੱਤੇ ਆ ਤੇ ਜਾਂਦੇ ਜਾਂਦੇ ਮੈਂ ਚਾਹੁੰਦਾ ਕਿ ਤੁਸੀਂ ਇਲੈਕਸ਼ਨ ਕੰਟੈਸਟ ਕਰ ਰਹੇ ਹੋ, ਤੁਸੀਂ ਕੀ ਮੈਸੇਜ ਜਿਹੜਾ ਆ ਖਾਸ ਤੌਰ ਤੇ ਮਤਲਬ ਜਿਹੜੇ ਸਿੱਖ ਨਿਊਯਾਰਕ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ T V eighty-four ਦੇ ਰਾਹੀਂ?
ਅਹ ਪਹਿਲਾਂ ਤਾਂ ਤੁਸੀਂ ਟਾਈਮ ਕੱਢ ਕੇ ਇੰਟਰਵਿਊ ਦਿੱਤੀ, ਟਾਈਮ ਦਿੱਤਾ ਸਾਨੂੰ ਆਪਣੇ ਤੁਹਾਡੀ you know audience ਨਾਲ ਰੂਬਰੂ ਹੋਣ ਦਾ। ਪਰ ਇਹੀ ਹੈ ਕਿ ਬੇਨਤੀ, ਹੱਥ ਜੋੜ ਕੇ ਬੇਨਤੀ ਇਹੀ ਕਿ ਸਾਰੇ ਸਿੱਖ ਭੈਣ ਭਰਾਵਾਂ ਨੂੰ ਆਣ ਕੇ ਵੋਟ ਪਾਓ। ਅਹ ਕਈ ਵਾਰੀ ਆਪਾਂ ਸਕਿਪ ਕਰ ਜਾਂਦੇ ਹਾਂ ਤੇ ਆਪਣਾ ਜਿਹੜਾ ਸਿਟੀ ਦੇ ਵਿੱਚ ਜਿਹੜਾ ਵੀ ਬੰਦਾ ਪ੍ਰਾਇਮਰੀ ਜਿੱਤ ਜਾਂਦਾ, ਉਹ ਸਾਰੀ ਬਾਜ਼ੀ ਜਿੱਤ ਜਾਂਦਾ। ਤੇ ਕਈ ਵਾਰੀ ਆਪਣਾ ਜਿਹੜਾ ਵੋਟਰ ਟਰਨਆਊਟ ਪ੍ਰਾਇਮਰੀ ਦੇ ਵਿੱਚ ਬਹੁਤ ਘੱਟ ਹੁੰਦਾ। ਤੇ ਹੁਣ ਫੋਰ ਐਗਜ਼ਾਮਪਲ ਚੁਰੰਜਾ ਹਜ਼ਾਰ ਬੰਦੇ ਵੋਟ ਪਾ ਸਕਦੇ ਨੇ ਤੇ ਸਾਲ ਤੋਂ ਸਾਲ ਬਸ ਚੌਦਾਂ ਹਜ਼ਾਰ ਪਾਉਂਦੇ ਨੇ, ਮਤਲਬ ਕਿ ਪੰਜਾਹ ਹਜ਼ਾਰ ਬੰਦੇ ਵੋਟਾਂ ਪਾਉਂਦੇ ਹੀ ਨਹੀਂ ਹੈ। ਤੇ ਉਹ ਬਹੁਤ ਵੱਡੀ ਘਾਟ, ਤੇ ਉਹ ਪੰਜਾਹ ਹਜ਼ਾਰ ਤੋਂ you know coffee percentage ਆਪਣੇ ਆਪਣੀ ਕਮਿਊਨਿਟੀ ਹੈ। ਤੇ ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਣ ਕੇ ਵੋਟ ਪਾਓ, ਸਿੰਘ ਨੂੰ ਪਾਓ। ਪਰ ਐਟ the and ਡੇ ਬਹੁਤ ਜਿਹੜਾ ਹੁਣ ਸਾਡਾ ਨੈਕਸਟ ਸਟੈਪ ਤੇ ਅਗੇਨ ਦੋ ਦਿਨ ਪਹਿਲਾਂ ਬਹੁਤ ਇਮੋਸ਼ਨਲ ਸੀ ਉੱਥੇ, ਕਾਫੀ ਇਮੋਸ਼ਨਸ ਹਾਈ ਸੀ, ਪਰ ਮੇਰਾ ਕਹਿਣਾ ਸੀ ਕਿ ਉਹ ਸਾਡੀ ਹੁਣ ਨਿਊਯਾਰਕ ਸਟੇਟ ਦੇ ਵਿੱਚ ਪਹਿਲਾ ਚੈਪਟਰ ਲਿਖਿਆ ਗਿਆ। ਹੁਣ ਅਗਲਾ ਸਟੈਪ ਹੈ ਸਾਡਾ, ਅਗਲਾ ਚੈਪਟਰ ਹੈ ਕਿ ਆਪਾਂ ਪੋਲਿਟਿਕਸ 'ਚ ਆਈਏ, ਪੋਲੀਟੀਕਲ ਪਾਵਰ ਬਣਾਈਏ, ਸੋ ਆਪਾਂ ਹੋਰ ਵੀ ਆਪਣੀ ਕਮਿਊਨਿਟੀ ਦੀ ਤਰੱਕੀ ਕਰ ਸਕੀਏ।
ਬਿਲਕੁਲ, ਬਹੁਤ ਧੰਨਵਾਦ Japneet Singh ਜੀ, ਤੁਸੀਂ ਆਪਣੇ ਤੁਹਾਡਾ ਬੜਾ ਕੀਮਤੀ ਸਮਾਂ, ਤੁਸੀਂ ਕੈਂਪੇਨ ਕਰ ਰਹੇ ਹੋ, ਤੁਸੀਂ ਉਹਦੇ ਚੋਂ ਸਮਾਂ ਕੱਢਿਆ ਤੇ ਬੜਾ ਵੱਡਾ ਤੁਹਾਡਾ ਇਹ ਕਾਰਜ ਆ ਜਿਹੜਾ ਤੁਸੀਂ ਨੇਪਰੇ ਚਾੜ੍ਹਿਆ ਆ ਬੜੀਆਂ ਬੜੇ ਚੈਲੰਜਸ ਦੇ ਬਾਵਜੂਦ। ਤੇ T V eighty-four ਦੇ ਉੱਤੇ ਅਸੀਂ ਜਦੋਂ ਇਸ ਖਬਰ ਨੂੰ ਸ਼ੇਅਰ ਕੀਤਾ ਜੋ ਅਸੈਂਬਲੀ ਦੇ ਵਿੱਚ ਰੈਕੋਗਨਾਈਜ਼ ਕੀਤਾ ਗਿਆ ਸਿੱਖ ਜੈਨੋਸਾਈਡ ਨੂੰ, ਤਾਂ ਸਮੁੱਚੀ ਦੁਨੀਆ ਦੇ ਵਿੱਚੋਂ ਜਿਹੜੇ ਸਿੱਖਾਂ ਨੂੰ ਨੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਵੀ ਕੀਤਾ ਤੇ ਇੱਕ ਜਿੱਤ ਵਾਂਗ ਇਸ ਕਦਮ ਨੂੰ ਲਿਆ ਆ ਜੋ ਤੁਸੀਂ ਇਹ ਐਫਰਟਸ ਕੀਤੇ ਨੇ, ਤੇ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਤੇ ਇੱਕ ਵਾਰ ਫੇਰ ਸਮਾਂ ਕੱਢਣ ਲਈ ਵੀ ਧੰਨਵਾਦ। ਤੇ ਅੱਜ ਸਾਡੇ ਨਾਲ ਜੁੜੇ ਇਸ ਪ੍ਰੋਗਰਾਮ ਦੇ ਵਿੱਚ ਸਮੁੱਚੇ ਦਰਸ਼ਕਾਂ ਦਾ ਵੀ ਮੈਂ ਧੰਨਵਾਦ ਕਰਦਾ। ਤੇ T V eighty-four ਤੁਹਾਡੀ ਸਪੋਰਟ ਦੇ ਨਾਲ ਲਗਾਤਾਰ ਹੱਕ ਸੱਚ ਦੀ ਆਵਾਜ਼ ਜਿਹੜੀ ਆ ਉਹ ਚੁੱਕ ਰਿਹਾ ਹੈ। ਸਰਕਾਰਾਂ ਵੱਲੋਂ ਰੈਸਟ੍ਰਿਕਸ਼ਨਸ ਲੱਗਣ ਦੇ ਬਾਵਜੂਦ, ਪਾਬੰਦੀਆਂ ਲੱਗਣ ਦੇ ਬਾਵਜੂਦ ਅਸੀਂ ਕੰਮ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੇ ਪ੍ਰੋਗਰਾਮ ਜਿਹੜੇ ਆ ਜੇ ਵਧੀਆ ਲੱਗਦੇ ਆ ਤੇ ਤੁਸੀਂ ਇਸੇ ਤਰੀਕੇ ਨਾਲ ਸਪੋਰਟ ਕਰੋ, ਵੱਧ ਤੋਂ ਵੱਧ ਲੋਕਾਂ ਤੱਕ T V eighty-four ਦੀਆਂ ਵੀਡੀਓਜ਼ ਨੂੰ ਸ਼ੇਅਰ ਕਰੋ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਅਗਲੇ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਮੁੱਦੇ ਤੇ ਕਿਸੇ ਹੋਰ ਮਹਿਮਾਨ ਦੇ ਨਾਲ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਉਦੋਂ ਤੱਕ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।